ਹਾਂਜੀ ਸਟੂਡੈਂਟਸ, ਜਿਵੇਂ ਕਿ ਤੁਹਾਨੂੰ ਪਤਾ ਵੀ PSTET ਜਿਹੜਾ ਪੇਪਰ ਹੈ ਉਸ ਦੇ ਵਿੱਚ ਸਮਾਂ ਬਹੁਤ ਨੇੜੇ ਆਉਂਦਾ ਜਾ ਰਿਹਾ, ਠੀਕ ਹੈ। ਸੋ ਪੰਦਰਾਂ ਮਾਰਚ ਨੂੰ ਤੁਹਾਡਾ ਪੇਪਰ ਹੋਣ ਜਾ ਰਿਹਾ। ਜੇਕਰ ਤੁਸੀਂ EVS ਦੇ ਵਿੱਚੋਂ ਤੀਹ ਚੋਂ ਤੀਹ ਅੰਕ ਲੈਣਾ ਚਾਹੁੰਦੇ ਹੋ, ਬਿਲਕੁਲ EVS ਨੂੰ ਪੇਪਰ ਈਟੀਟੀ ਵਾਲੇ ਕੁਆਲੀਫਾਈ ਕਰਨਾ ਚਾਹੁੰਦੇ ਹੋ, ਪੂਰਾ ਹੀ ਪੇਪਰ ਕਰਨਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦੱਬ ਲਓ। ਬਈ ਥੋੜ੍ਹਾ ਜਿਹਾ ਲੇਟ ਹੋ ਗਿਆ ਅੱਜ, ਕੋਈ ਗੱਲ ਨਹੀਂ, ਫਿਜ਼ੀਕਲੀ ਕੋਈ ਪ੍ਰੋਬਲਮ ਆ ਗਈ, ਸਿਹਤ ਨਹੀਂ ਠੀਕ ਹੈਗੀ ਸੀ, ਇਸੇ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ। ਸੋ ਪਹਿਲੇ ਕਲਾਸ ਕੈਂਸਲ ਕਰਦੇ ਸੀ, ਪਰ ਫਿਰ ਵੀ ਸੋਚਿਆ ਨਹੀਂ, ਕੈਂਸਲ ਨਹੀਂ ਕਰਨੀ, ਕਲਾਸ ਕਰਾਂਗੇ, ਠੀਕ ਹੈ। ਇਸੇ ਕਰਕੇ ਵੀ ਸਾਰੇ ਜਣੇ ਜੁੜ ਜਾਓ। ਆਵਾਜ਼ ਆ ਰਹੀ ਕਲੀਅਰ ਹੈ, ਨੈਟਵਰਕ ਸਹੀ ਹੈ, ਮੈਨੂੰ ਦੱਸ ਦਿਓ, ਠੀਕ ਹੈ। ਟੈਲੀਗ੍ਰਾਮ ਜਿਨ੍ਹਾਂ ਨੇ ਨਹੀਂ ਜੁਆਇਨ ਕੀਤਾ ਜੁਆਇਨ ਕਰ ਲਓ, ਜਿਨ੍ਹਾਂ ਨੇ ਫ੍ਰੀ WhatsApp group ਨਹੀਂ ਜੁਆਇਨ ਕੀਤਾ ਜੁਆਇਨ ਕਰ ਲਓ, ਤਾਂ ਕਿ ਤੁਸੀਂ ਹਰ ਰੋਜ਼ ਕਲਾਸ ਦਾ ਲਾਹਾ ਬਿਲਕੁਲ ਲੈ ਸਕੋ। ਇਹ ਕਲਾਸ ਲਗਭਗ ਦੋ ਵਜੇ ਆਪਣੀ ਚੱਲਦੀ ਹੈ, ਪਰ ਕਲਾਸ ਚੱਲਦੇ ਚੱਲਦੇ ਉੱਤੇ ਪੰਜ ਚਾਰ ਮਿੰਟ ਕਈ ਵਾਰੀ ਹੋ ਜਾਂਦੇ ਆ। ਸ਼ੁਰੂ ਕਰਦੇ ਹਾਂ ਵੀ ਅੱਜ ਦੀ ਕਲਾਸ ਦਾ ਪਹਿਲਾ ਪ੍ਰਸ਼ਨ। ਜਿਨ੍ਹਾਂ ਨੇ ਹਾਲੇ ਤੱਕ ਆਪਣਾ ਟੈਲੀਗ੍ਰਾਮ ਚੈਨਲ ਨਹੀਂ ਜੁਆਇਨ ਕੀਤਾ ਜਾਂ WhatsApp group ਨਹੀਂ ਜੁਆਇਨ ਕੀਤਾ, ਠੀਕ ਹੈ, ਉਹ ਜ਼ਰੂਰ ਕਰ ਲਓ, ਕਿਉਂਕਿ ਇੱਥੇ ਤੁਹਾਨੂੰ ਕਲਾਸ ਦਾ ਪਤਾ ਲੱਗਦਾ ਰਹਿੰਦਾ, ਕਲਾਸ ਕਦੋਂ ਹੋਣੀ ਹੈ, ਕਿਹੜੇ ਟਾਈਮ ਹੋਣੀ ਹੈ। WhatsApp free group join ਕਰਨ ਵਾਸਤੇ ਤੁਸੀਂ ਕੁਛ ਨਹੀਂ ਕਰਨਾ, ਨੇਮ ਲਿਖਣਾ, ਸਬਜੈਕਟ, ਡਿਸਟ੍ਰਿਕਟ, ਜੈਂਡਰ, ਇਹ ਚੀਜ਼ਾਂ ਲਿਖ ਕੇ ਭੇਜ ਦਿਓ, ਤੁਹਾਨੂੰ ਫ੍ਰੀ WhatsApp group 'ਚ ਐਡ ਕਰ ਲਿਆ ਜਾਊਗਾ। ਤੇ ਟੈਲੀਗ੍ਰਾਮ ਜੁਆਇਨ ਕਰਨ ਵਾਸਤੇ ਕਮੈਂਟ ਬਾਕਸ 'ਚ ਤੁਹਾਨੂੰ ਜਲਦੀ ਲਿੰਕ ਦੇ ਦਾਂਗੇ, ਉੱਥੇ ਆ ਕੇ ਤੁਸੀਂ ਟੈਲੀਗ੍ਰਾਮ ਵੀ ਜੁਆਇਨ ਕਰ ਲਿਓ, ਠੀਕ ਹੈ। ਮੈਨੂੰ ਇੱਕ ਵਾਰੀ ਸਾਰੇ ਨੇ ਜਿੰਨੇ ਕੁ ਤੁਸੀਂ ਵਾਚ ਕਰ ਰਹੇ ਹੋ ਹੱਥ ਖੜਾ ਕਰਕੇ ਦੱਸ ਦਿਓ ਵੀ ਆਵਾਜ਼ ਕਲੀਅਰ ਹੈ, ਨੈਟਵਰਕ ਸਹੀ ਹੈ, ਓਕੇ ਚੱਲ ਰਹੀ ਹੈ ਕਲਾਸ, ਠੀਕ ਹੈ। ਬਸ ਇੰਨਾ ਕੰਮ ਕਰ ਦਿਓ, ਉਦੋਂ ਬਾਅਦ ਆਪਾਂ ਸ਼ੁਰੂ ਕਰ ਲਾਂਗੇ, ਉਦੋਂ ਬਾਅਦ ਸ਼ੁਰੂ ਕਰ ਲਾਂਗੇ, ਸਾਰੇ ਨੇ ਲਾਈਕ ਕਰ ਦਿਓ। ਪਹਿਲਾ ਪ੍ਰਸ਼ਨ, ਪਹਿਲਾ ਪ੍ਰਸ਼ਨ ਕਰਨ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਤੁਸੀਂ ਰਾਹੁਲ ਨੈਨ ਆਪਣੇ ਜਿਹੜੇ ਸਟੂਡੈਂਟ ਰਹੇ ਪੁਰਾਣੇ, ਠੀਕ ਹੈ, ਜਿਨ੍ਹਾਂ ਨੇ ਕਿ ਆਪਣੇ ਚੈਨਲ ਤੋਂ ਫ੍ਰੀ ਵੀਡੀਓ ਰਾਹੀਂ ਇੱਕ ਸੌ ਪੰਦਰਾਂ ਪਲੱਸ ਅੰਕ ਲੈਤੇ ਆ, ਤੁਸੀਂ ਵੀ ਲੈ ਸਕਦੇ ਹੋ। ਇਹ ਵਾਲੇ ਆਪਣੇ ਕੋਰਸ ਨੇ ਵੀ ਈਟੀਟੀ ਵਾਲਿਆਂ ਵਾਸਤੇ ਫੁੱਲ ਕੋਰਸ ਆ ਜਿਹੜਾ ਚੌਵੀ ਸੌ ਨੜਿਨਵੇਂ ਦਾ, ਆਹ ਵਾਲਾ ਕੋਰਸ ਹੈਗਾ ਵੀ ਬੀਐਡ ਵਾਲਿਆਂ ਵਾਸਤੇ ਫੁੱਲ ਕੋਰਸ ਹੈਗਾ ਜਿਹੜਾ ਤਿੰਨ ਹਜ਼ਾਰ ਦਾ, ਜਿੱਥੇ ਤੁਹਾਨੂੰ ਸਾਰੇ ਸਬਜੈਕਟਾਂ ਦੀ ਥਿਉਰੀ, ਸਾਰਿਆਂ ਦੇ ਐਮਸੀਕਿਊ, ਸਾਰਿਆਂ ਦੇ topic wise M C Q, mixed M C Q, ਹਰੇਕ ਸਬਜੈਕਟ ਦੀ ਤੁਹਾਨੂੰ ਵੀਡੀਓ ਲੈਕਚਰ, ਹਰ ਇੱਕ ਚੀਜ਼ ਮਿਲੂਗੀ ਜੋ ਤੁਸੀਂ ਚਾਹੋਗੇ, ਠੀਕ ਹੈ। ਇਸ ਤੋਂ ਇਲਾਵਾ ਇੱਕ ਕਾਮਨ ਕੋਰਸ ਆ ਤਿੰਨ ਸਬਜੈਕਟਾਂ ਵਾਲਾ, ਜਿਹਨੇ ਸਿਰਫ ਤਿੰਨ ਸਬਜੈਕਟਾਂ ਦੀ ਤਿਆਰੀ ਕਰਨੀ ਹੈ, ਸੀ ਡੀ ਪੀ, ਇੰਗਲਿਸ਼, ਪੰਜਾਬੀ, ਤਾਂ ਉਹ ਤਿੰਨ ਸਬਜੈਕਟਾਂ ਵਾਲਾ ਆਹ ਕੋਰਸ ਲੈ ਸਕਦਾ। ਇਹਦੇ ਵਿੱਚ ਵੀ ਆਲ ਚੀਜ਼ਾਂ ਤੁਹਾਨੂੰ ਥਿਉਰੀ, ਵੀਡੀਓ, ਲੈਕਚਰ, ਨੋਟਸ ਸਭ ਕੁਝ ਪ੍ਰੋਵਾਈਡ ਹੋਏਗਾ। ਚਲੋ ਅੱਜ ਦੀ ਕਲਾਸ ਦਾ ਪਹਿਲਾ ਪ੍ਰਸ਼ਨ ਤੁਹਾਡੀ ਸਕਰੀਨ ਤੇ ਆ ਗਿਆ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਕੀ ਰਹੇਗਾ। ਅੱਜ ਦੀ ਕਲਾਸ ਦਾ ਪਹਿਲਾ ਪ੍ਰਸ਼ਨ ਤੁਹਾਡੀ ਸਕਰੀਨ ਤੇ ਆ ਗਿਆ। ਓਕੇ, ਜੇਕਰ ਆਵਾਜ਼ ਕਲੀਅਰ ਹੈ, ਨੈਟਵਰਕ ਸਹੀ ਹੈ, ਸਭ ਕੁਝ ਓਕੇ ਚੱਲ ਰਿਹਾ ਬਿਲਕੁਲ, ਤਾਂ ਸਾਰੇ ਜਣੇ ਇੱਕ ਵਾਰੀ ਸ਼ੇਅਰ ਕਰ ਦਿਓ ਕਲਾਸ ਨੂੰ, ਸਾਰੇ ਜਣੇ ਲਾਈਕ ਕਰ ਦਿਓ, ਠੀਕ ਹੈ, ਫੇਰ ਹੀ ਆਪਾਂ ਅੱਗੇ ਵਧਾਂਗੇ, ਠੀਕ ਹੈ ਵੀ। ਚਲੋ ਪਹਿਲਾ ਪ੍ਰਸ਼ਨ ਹੈ, ਕਹਿੰਦੇ ਸਾਡੇ ਭੋਜਨ ਦੇ ਮੁੱਖ ਸਰੋਤ ਕੀ ਹੈ? ਸਾਡੇ ਭੋਜਨ ਦੇ what are the main source of our food ਕੀ ਨੇ ਬਈ? ਕਰੋ, ਸਾਡੇ ਭੋਜਨ ਦੇ ਮੁੱਖ ਸਰੋਤ ਕੀ ਨੇ?
ਅਸੀਂ ਕਿੱਥੋਂ ਲੈਂਦੇ ਹਾਂ ਭੋਜਨ? ਸਬਜ਼ੀਆਂ ਖਾਂਦੇ ਹੋ ਤੁਸੀਂ, ਫਲ ਖਾਂਦੇ ਹੋ, ਫਰੂਟ ਖਾਂਦੇ ਹੋ। ਸਬਜ਼ੀਆਂ, ਫਲ, ਫਰੂਟ ਇਹ ਕਿੱਥੋਂ ਆਉਂਦੇ ਨੇ? ਪੌਦਿਆਂ ਤੋਂ ਆਉਂਦੇ ਆ, ਪਲਾਂਟਸ ਤੋਂ ਆਉਂਦੇ ਆ। ਨੰਬਰ ਇੱਕ, ਇੱਕ ਤਾਂ ਪਲਾਂਟ ਸਾਡਾ ਕੀ ਨੇ? ਭੋਜਨ ਦਾ ਸੋਰਸ ਨੇ, ਠੀਕ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਨਾਨ ਵੈਜ ਖਾਂਦੇ ਆ, ਆਂਡਾ, ਮੀਟ, ਮੱਛੀ, ਠੀਕ ਹੈ। ਸੋ ਉਹਨਾਂ ਦਾ ਭੋਜਨ ਕਿੱਥੋਂ ਆਉਂਦਾ? ਜਾਨਵਰਾਂ ਤੋਂ ਆਉਂਦਾ। ਇਸ ਕਰਕੇ ਸਾਡੇ ਭੋਜਨ ਦੇ ਮੁੱਖ ਸਰੋਤ ਕੀ ਨੇ? ਪੌਦੇ ਅਤੇ ਜਾਨਵਰ। ਸੋ ਸਾਡੇ ਭੋਜਨ ਦੇ ਮੁੱਖ ਸਰੋਤ ਕੀ ਨੇ? ਆਨਸਰ ਤੁਹਾਡਾ ਇਹ ਆਉਣਾ, ਪੌਦੇ ਅਤੇ ਜਾਨਵਰ ਸਾਡੇ ਭੋਜਨ ਦੇ ਮੁੱਖ ਸਰੋਤ ਨੇ, ਠੀਕ ਹੈ ਜੀ। ਸੋ ਸਮਝ ਗਏ ਹੋਵੋਗੇ ਇਸ ਦਾ ਆਨਸਰ ਤੁਹਾਡਾ ਕੀ ਹੋਣਾ ਬਿਲਕੁਲ। ਹਾਂ, ਹੁਣ ਤੁਸੀਂ ਆਖੋਗੇ ਜਿਵੇਂ ਦੁੱਧ ਹੈ, ਦੁੱਧ ਤਾਂ ਸਾਰੇ ਹੀ ਪੀਂਦੇ ਆ, ਤੁਸੀਂ ਵੀ ਪੀਂਦੇ ਹੋ, ਦੁੱਧ ਹੈ, ਦੁੱਧ ਸਾਰੇ ਹੀ ਪੀਂਦੇ। ਦੁੱਧ ਕਿੱਥੋਂ ਮਿਲਦਾ? ਦੁੱਧ ਜਾਨਵਰਾਂ ਤੋਂ ਮਿਲਦਾ, ਠੀਕ ਹੈ, ਦੁੱਧ ਜਾਨਵਰਾਂ ਤੋਂ ਮਿਲਦਾ। ਇਸ ਕਰਕੇ ਦੁੱਧ ਵੀ ਇੱਕ ਨਾਨ ਵੈਜ ਚੀਜ਼ ਹੀ ਹੈ ਜੇ ਆਪਾਂ ਦੇਖਿਆ ਜਾਵੇ, ਠੀਕ ਹੈ। ਸੋ ਧਿਆਨ ਰੱਖਣਾ, ਇਹਦਾ ਆਨਸਰ ਤੁਹਾਡਾ ਇਹ ਆਉਣਾ। ਅਗਲਾ ਪ੍ਰਸ਼ਨ ਨੰਬਰ ਦੋ, ਦੋ ਦਾ ਆਨਸਰ ਕਰੋ ਜਲਦੀ ਵੀ। ਆਵਾਜ਼ ਆ ਰਹੀ ਹੈ ਕਲੀਅਰ? ਮੈਨੂੰ ਇੱਕ ਵਾਰੀ ਦੱਸ ਦਿਓ, ਮੈਂ ਇੱਕ ਵਾਰੀ ਚੈੱਕ ਕਰ ਲੈਣਾ ਆਵਾਜ਼ ਤੁਹਾਡੇ ਦੀ ਕਿੰਨੀ ਕੁ ਵਧੀਆ ਆ ਰਹੀ। ਹਾਂ, ਆਵਾਜ਼ ਬਿਲਕੁਲ, ਆਵਾਜ਼ ਓਕੇ ਹੈ, ਪਰ ਲਾਈਕ ਦੀ ਕਮੀ ਆ ਯਾਰ। ਪੰਦਰਾਂ ਬਾਰਾਂ ਜਿੰਨੇ ਵੀ ਤੁਸੀਂ ਵਾਚ ਕਰ ਰਹੇ ਹੋ, ਸਾਰੇ ਜਣੇ ਦੱਬ ਕੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਕਲਾਸ ਇਹ ਲਗਭਗ ਦੋ ਵਜੇ ਸ਼ੁਰੂ ਹੁੰਦੀ ਹੈ ਆਪਣੀ, ਠੀਕ ਹੈ। ਦੋ ਨੰਬਰ ਪ੍ਰਸ਼ਨ ਤੇ ਆ ਗਏ, ਕਹਿੰਦੇ ਚੌਲਾਂ ਦਾ ਸਰੋਤ ਕੀ ਹੈ? ਦਾ ਸੋਰਸ ਆਫ ਰਾਈਸ। ਆਪਣਾ ਅੱਜ ਦਾ ਟੌਪਿਕ ਹੈਗਾ, ਕੱਲ੍ਹ ਵਾਲਾ ਸੀ ਪਲਾਂਟਸ ਵਾਲਾ ਟੌਪਿਕ ਸੀ, ਅੱਜ ਵਾਲਾ ਟੌਪਿਕ ਪਤਾ ਨਹੀਂ ਕਿਹੜਾ ਵੀ, ਟੌਪਿਕ ਦਾ ਨਾਮ ਚਲੋ ਐਂਡ ਤੇ ਦੱਸਦਾ ਹੀ ਕਿਹੜਾ ਹਨਾ। ਇੱਕ ਵਾਰੀ ਕਰੋ ਵੀ, ਇੱਕ ਵਾਰੀ ਕਰੋ। ਫੂਡ ਵਾਲਾ ਹੋਏਗਾ, ਭੋਜਨ ਵਾਲਾ ਟੌਪਿਕ ਹੋਏਗਾ ਅੱਜ। ਅੱਜ ਵਾਲਾ ਟੌਪਿਕ ਮਿਲਾ ਫੂਡ ਤੇ ਡਿਪੈਂਡ ਹੈ, ਫੂਡ, ਠੀਕ ਹੈ। ਭੋਜਨ ਵਾਲਾ ਟੌਪਿਕ ਤੁਹਾਡੇ ਸਿਲੇਬਸ 'ਚ ਦਿੱਤਾ ਹੋਇਆ, ਇਹ ਟੌਪਿਕ ਰਹੇਗਾ। ਕਰੋ ਵੀ। ਹਾਂ, ਸਾਰੇ ਜਣੇ ਆ ਜਾਓ ਜਲਦੀ ਜਲਦੀ। ਇੱਕ ਤਾਂ ਯਾਰ ਲਾਈਕ, ਸ਼ੇਅਰ, ਕਮੈਂਟ ਕਰਨ ਦੀ ਜਿਹੜੀ ਕਮੀ ਹੈ, ਬਹੁਤ ਸਾਰੇ ਭੱਜ ਜਾਂਦੇ ਆ। ਹਾਂ, ਸੋ ਚੌਲਾਂ ਦਾ ਸਰੋਤ ਕੀ ਹੈ? ਜਾਨਵਰ ਹੈ, ਪੌਦੇ ਹੈ, ਖਣਿਜ ਹੈ, ਉੱਲੀ ਮਾਰ। ਸੋ ਬਿਲਕੁਲ ਤੁਹਾਨੂੰ ਪਤਾ ਹੀ ਹੈ, ਸਿੰਪਲ ਜਿਹੀ ਭਾਸ਼ਾ 'ਚ ਚੌਲ ਕਿੱਥੋਂ ਮਿਲਦੇ ਸਾਨੂੰ? ਪੌਦਿਆਂ ਤੋਂ ਮਿਲਦੇ ਆ, ਪਲਾਂਟਸ ਤੋਂ। ਝੋਨਾ ਸੀ ਨਾ, ਝੋਨਾ ਤੁਸੀਂ ਪਤਾ ਹੀ ਹੈ ਲਾਉਂਦੇ ਆ ਆਪਣੇ ਪੰਜਾਬ 'ਚ, ਝੋਨੇ ਦਾ ਰੌਲਾ ਪੈਂਦਾ, ਘੱਟ ਲਾਓ, ਵੱਧ ਲਾਓ, ਹਨਾ। ਸਿੱਧਾ ਰਾਈਟ ਆਨਸਰ ਬਿਲਕੁਲ ਓਕੇ ਹੈ, ਠੀਕ ਹੈ। ਜਾਨਵਰਾਂ ਤੋਂ ਸਾਨੂੰ ਕੀ ਮਿਲਦਾ? ਮੰਨ ਲਓ ਇਹ ਚੀਜ਼ ਨਹੀਂ ਮਿਲਦੀ। ਖਣਿਜ ਤੁਹਾਨੂੰ ਪਤਾ ਹੀ ਹੈ। ਆ ਆ ਜਿਹੜਾ ਲਿਖਿਆ ਉੱਲੀ ਮਾਰ, ਉੱਲੀ ਮਾਰ ਇਹਨੂੰ ਫੰਗਸ ਬੋਲਦੇ ਆ। ਇਹ ਕੁਛ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ ਜਿਹੜੀਆਂ ਪੌਦਿਆਂ 'ਚ ਜਾਂ ਅਨਾਜ 'ਚ ਪੈਂਦੀਆਂ, ਹਨਾ। ਚਲੋ ਨੈਕਸਟ ਤਿੰਨ ਨੰਬਰ ਪ੍ਰਸ਼ਨ ਆ ਗਿਆ। ਕਹਿੰਦੇ ਇਹਨਾਂ ਵਿੱਚੋਂ ਕਿਹੜਾ ਕਿਹੜੀ ਜੜੀ ਬੂਟੀ ਜਾਂ ਕਿਹੜਾ ਜੜੀ ਬੂਟੀਆਂ ਵਾਲਾ ਮਤਲਬ ਵੀ ਹੈਗਾ, ਸਿੰਪਲ ਜਿਹੀ ਭਾਸ਼ਾ 'ਚ ਵੀ which of the following is the herbivore. So answer ਕਰੋ ਵੀ ਕਿਹੜਾ ਪੌਦੇ ਪੁੱਦੇ ਖਾ ਲੈਂਦਾ ਹੈ, ਜੜੀ ਬੂਟੀਆਂ ਖਾਂਦਾ ਇਹਨਾਂ ਚੋਂ? ਸ਼ੇਰ ਖਾਂਦਾ ਕਹਿੰਦੇ, ਟਾਈਗਰ ਖਾਂਦਾ ਕਹਿੰਦੇ, ਟਾਈਗਰ ਦਾ ਮਤਲਬ ਚੀਤਾ, ਜਾਂ ਕਹਿੰਦੇ ਡੀਅਰ, ਡੀਅਰ ਨਾਲ ਹਿਰਨ ਖਾਂਦਾ ਕਹਿੰਦੇ, ਜਾਂ ਕਹਿੰਦੇ ਐਂਗਲ, ਐਂਗਲ ਦਾ ਮਤਲਬ ਈਗਲ ਬੋਲਦੇ ਵੈਸੇ ਇਹਨੂੰ, ਐਂਗਲ ਨਹੀਂ ਈਗਲ ਬੋਲਦੇ ਇਹਨੂੰ, ਈਗਲ, ਈਗਲ ਕਹਿੰਦੇ, ਈਗਲ, ਈਗਲ ਦਾ ਮਤਲਬ ਕੀ ਹੁੰਦਾ? ਬਾਜ, ਬਾਜ, ਬਾਜ ਤੁਸੀਂ ਦੇਖਿਆ ਹੋਣਾ ਉੱਪਰ ਉਡਾਰੀਆਂ ਮਾਰਦਾ ਅਸਮਾਨ ਦੇ ਵਿੱਚ ਬਾਜ। ਸੋ ਕੌਣ ਖਾਂਦਾ ਵੀ ਜੜੀ ਬੂਟੀਆਂ? ਹਿਰਨ ਖਾਂਦਾ, ਹਿਰਨ। ਜਿਹੜਾ ਬਾਜ ਹੈ ਈਗਲ, ਤੁਹਾਨੂੰ ਪਤਾ ਇਹ ਕੀ ਕਰਦਾ? ਇਹ ਤਾਂ ਪੰਛੀਆਂ ਨੂੰ ਚੱਕਦਾ ਜਾਂ ਚੂਹੇ ਚੂਹੇ ਹਨਾ, ਹੋਰ ਕੋਈ ਛੋਟੇ ਜਾਨਵਰਾਂ ਨੂੰ ਇਹ ਆਪਣੀ ਪਕੜ ਹੇਠਾਂ ਕਰਦਾ। ਇਹ ਤਾਂ ਇੱਕ ਤਰ੍ਹਾਂ ਦਾ ਇਸ ਨੂੰ ਮਾਸਾਹਾਰੀ ਹੈ। ਟਾਈਗਰ ਵੀ ਮਾਸਾਹਾਰੀ ਹੈ, ਸ਼ੇਰ ਵੀ ਮਾਸਾਹਾਰੀ ਹੈ, ਪਰ ਜੜੀ ਬੂਟੀਆਂ ਕੌਣ ਖਾਂਦਾ? ਹਿਰਨ ਖਾਂਦਾ, ਹਿਰਨ। ਇਹਦਾ ਰਾਈਟ ਆਨਸਰ ਆਊਗਾ ਤੁਹਾਡਾ ਹਿਰਨ, ਬਿਲਕੁਲ ਓਕੇ ਆ, ਡੀਅਰ ਬਿਲਕੁਲ ਓਕੇ ਆ। ਅਗਲਾ ਪ੍ਰਸ਼ਨ, ਪ੍ਰਸ਼ਨ ਨੰਬਰ ਚਾਰ ਆ, ਕਹਿੰਦੇ ਸੀ ਉਹ ਉਹਨਾਂ ਜਾਨਵਰਾਂ ਨੂੰ ਕੀ ਕਹਿੰਦੇ ਆ ਜੋ ਸਿਰਫ ਪੌਦੇ ਖਾਂਦੇ ਆ ਵੀ? ਉਹਨਾਂ ਜਾਨਵਰਾਂ ਨੂੰ, ਹਾਂ, ਉਹਨਾਂ ਜਾਨਵਰਾਂ ਨੂੰ ਕੀ ਕਹਿੰਦੇ ਆ ਜੋ ਸਿਰਫ ਪੌਦੇ ਖਾਂਦੇ ਆ ਵੀ? ਮਾਸਾਹਾਰੀ, ਸ਼ਾਕਾਹਾਰੀ, ਸਰਬਭੋਗੀ ਜਾਂ ਕੀਟਨਾਸ਼ਕ? ਆਨਸਰ ਕਰੋ ਵੀ। ਕੀਟਨਾਸ਼ਕ ਕੀ ਹੁੰਦਾ? ਇੱਕ ਤਰ੍ਹਾਂ ਦੀਆਂ ਸਪਰੇਹਾਂ ਹੁੰਦੀਆਂ, ਸਪਰੇਹਾਂ ਜਿਹੜੀਆਂ ਮੰਨ ਲਓ ਵੀ ਫਸਲਾਂ ਤੇ ਛਿੜਕਾਅ ਕਰਦੇ ਆ ਜਾਨਵਰਾਂ ਨੂੰ, ਕੀਟਾਂ ਨੂੰ ਮਾਰਨ ਵਾਸਤੇ, ਜਿਹੜੇ ਮੰਨ ਲਓ ਵੀ ਫਸਲ ਦਾ ਨੁਕਸਾਨ ਕਰਦੇ ਆ ਕੀਟ। ਵੈਸੇ ਕੀਟਨਾਸ਼ਕ ਨਾਲ ਸਾਰੇ ਜਿਹੜੇ ਮਿੱਤਰ ਕੀਟ ਹੁੰਦੇ ਆ ਜਾਂ ਫਸਲ ਦਾ ਨੁਕਸਾਨ ਕਰਨ ਵਾਲੇ ਕੀਟ ਸਾਰੇ ਹੀ ਮਰ ਜਾਂਦੇ ਆ, ਕੀਟਨਾਸ਼ਕ ਦੇ ਨਾਲ ਸਾਰੇ ਹੀ ਮਰ ਜਾਂਦੇ ਆ। ਉਹਦੀ ਕੀਟਨਾਸ਼ਕ ਕਿਸੇ ਨਾਲ ਲਿਹਾਜ਼ ਨਹੀਂ ਰੱਖਦਾ ਵੀ ਫਸਲ ਨੂੰ ਨੁਕਸਾਨ ਪਹੁੰਚਾਉਂਦਾ ਜਾਂ ਨਹੀਂ ਪਹੁੰਚਾਉਂਦਾ, ਹਨਾ। ਸਰਬਭੋਗੀ ਕਿਹਨੂੰ? ਸਰਬਭੋਗੀ ਉਹ ਹੁੰਦੇ ਆ ਜਿਵੇਂ ਕਿ ਮਨੁੱਖ ਸਰਬਭੋਗੀ ਹੈ, ਮਨੁੱਖ ਸਰਬਭੋਗੀ ਹੈ, ਠੀਕ ਹੈ। ਸੋ ਜਿਹੜੇ ਨਾਨ ਵੈਜ ਵੀ ਖਾਂਦੇ, ਵੈਜ ਵੀ ਖਾਂਦੇ, ਜਿਹੜੇ ਮਾਸਾਹਾਰੀ ਵੀ ਹੁੰਦੇ ਆ, ਸ਼ਾਕਾਹਾਰੀ, ਉਹਨਾਂ ਨੂੰ ਸਰਬਭੋਗੀ ਬੋਲਦੇ ਆ। ਹੁਣ ਇੱਥੇ ਆਨਸਰ ਸਾਡਾ ਪੁੱਛਿਆ ਗਿਆ ਸਿਰਫ ਪੌਦਿਆਂ ਵਾਲੇ, ਉਹਨਾਂ ਨੂੰ ਅਸੀਂ ਕੀ ਬੋਲਾਂਗੇ? ਸ਼ਾਕਾਹਾਰੀ, ਬੀ ਆਨਸਰ ਆਊਗਾ। ਜਿਵੇਂ ਆਪਾਂ ਦੇਖਿਆ ਸੀ ਹਿਰਨ, ਹਿਰਨ ਕੀ ਇੱਕ ਸ਼ਾਕਾਹਾਰੀ ਜਾਨਵਰ ਹੈ। ਆਪਾਂ ਦੇਖਿਆ ਬੱਕਰੀ, ਬੱਕਰੀ ਕੀ ਹੈ? ਇੱਕ ਸ਼ਾਕਾਹਾਰੀ ਜਾਨਵਰ ਹੈ। ਭੇਡ, ਭੇਡ ਕੀ ਇੱਕ ਸ਼ਾਕਾਹਾਰੀ ਜਾਨਵਰ ਹੈ, ਠੀਕ ਹੈ। ਸੋ ਜਿਹੜੇ ਸਿਰਫ ਪੌਦਿਆਂ ਨੂੰ ਹੀ ਖਾਂਦੇ ਆ, ਠੀਕ ਹੈ। ਕਹਿੰਦੇ ਸਰ ਜੀ ਸਪੀਡ ਵਧਾ ਦਿਓ ਪਲੀਜ਼ ਜੀ। ਅੱਛਾ, ਸਪੀਡ ਕਿਉਂ ਵਧਾਈਏ ਵੀ, ਕੀ ਕਾਰਨ? ਬਈ ਮੈਂ ਤੁਹਾਨੂੰ ਹੁਣੇ ਤਾਂ ਦੱਸ ਕੇ ਹਟਿਆ ਵੀ ਅੱਜ ਥੋੜੀ ਜਿਹੀ ਫਿਜ਼ੀਕਲ ਪ੍ਰੋਬਲਮ ਆ ਗਈ ਸੀ, ਇਸ ਕਰਕੇ ਕਲਾਸ ਵੀ ਲੇਟ ਹੋ ਗਈ, ਠੀਕ ਹੈ। ਤੁਸੀਂ ਕਹਿੰਦੇ ਸਪੀਡ ਵਧਾ ਦਿਓ। ਅਗਲਾ ਪ੍ਰਸ਼ਨ ਕਰ ਦਿਓ ਨੈਕਸਟ ਵੀ। ਕਹਿੰਦੇ ਇਹਨਾਂ ਵਿੱਚੋਂ ਕਿਹੜਾ ਦੁੱਧ ਦਾ ਸਰੋਤ ਹੈ? ਮੁਰਗੀ ਹੈ, ਬੱਕਰੀ ਹੈ, ਮੱਛੀ ਹੈ, ਭੇਡ ਹੈ। ਵੀ ਦੁੱਧ ਕਿਤੋਂ ਮਿਲਦਾ ਹੈ? ਕਰ ਦਿਓ ਆਨਸਰ ਜਲਦੀ। ਦੁੱਧ ਕਿਤੋਂ ਮਿਲਦਾ ਜੀ? ਪੰਜ ਨੰਬਰ ਪ੍ਰਸ਼ਨ ਦਾ ਆਨਸਰ ਕਰ ਦਿਓ ਜਲਦੀ ਜਲਦੀ, ਆ ਜਾਓ ਵੀ। ਪੰਜ ਦਾ ਆਨਸਰ ਕਰ ਦਿਓ। ਦੁੱਧ ਕਿਸ ਤੋਂ ਮਿਲਦਾ? ਮੁਰਗੀ ਤੋਂ ਨਹੀਂ ਮਿਲਦਾ, ਬੱਕਰੀ ਤੋਂ ਨਹੀਂ ਮਿਲਦਾ, ਮੱਛੀ ਤੋਂ, ਸੋ ਭੇਡ ਤੋਂ। ਰਾਈਟ ਆਨਸਰ ਤੁਹਾਡਾ ਕੀ ਹੋਣਾ? ਦੁੱਧ ਮਿਲਦਾ ਬੱਕਰੀ ਤੋਂ, ਠੀਕ ਹੈ, ਬੱਕਰੀ ਤੋਂ। ਮੁਰਗੀ ਆਂਡੇ ਦਿੰਦੀ ਹੈ, ਠੀਕ ਹੈ। ਮੱਛੀ, ਮੱਛੀ ਤੋਂ ਤਾਂ ਬਈ ਤੁਹਾਨੂੰ ਪਤਾ ਹੀ ਹੈ। ਮਨਪ੍ਰੀਤ ਕਹਿੰਦੇ ਆਰਾਮ ਨਾਲ ਕਰਵਾ ਦਿਓ, ਚਲੋ ਕੋਈ ਗੱਲ ਨਹੀਂ। ਸੋ ਜਿੰਨੀ ਕੋਸ਼ਿਸ਼ ਆਪਾਂ ਕਰਾਂਗੇ ਬੱਕਰੀ ਆਨਸਰ ਆਉਣਾ। ਅਗਲਾ ਪ੍ਰਸ਼ਨ ਛੇ ਨੰਬਰ ਵੀ, ਛੇ ਦਾ ਆਨਸਰ ਕਰੋ ਜਲਦੀ ਜਲਦੀ। ਪ੍ਰਸ਼ਨ ਨੰਬਰ ਛੇ ਦਾ ਆਨਸਰ ਕਰੋ। ਛੇ ਨੰਬਰ ਤੁਹਾਡੀ ਸਕਰੀਨ ਤੇ ਆ ਗਿਆ। ਛੇ ਦਾ ਆਨਸਰ ਕਰੋ ਵੀ ਕੀ ਰਹਿਣਾ।
ਹਾਂ, ਜਿਹੜੀ ਆਪਣੇ ਕੋਲੇ ਪਿੱਛੇ ਇੱਕ ਆਪਸ਼ਨ ਆਈ ਸੀ ਭੇਡ, ਭੇਡ ਤੋਂ ਸਾਨੂੰ ਕੀ ਮਿਲਦਾ? ਭੇਡ ਤੋਂ ਉੱਨ ਮਿਲਦਾ। ਯਾਦ ਰੱਖ ਲਿਓ ਵੀ ਭੇਡ ਤੋਂ ਅਸੀਂ ਕੀ ਪ੍ਰਾਪਤ ਕਰ ਸਕਦੇ ਹਾਂ? ਉੱਨ ਪ੍ਰਾਪਤ ਕਰ ਸਕਦੇ ਹਾਂ। ਹੁਣ ਇੱਥੇ ਸਾਨੂੰ ਕਹਿੰਦੇ ਖੰਡ ਕਿਸ ਪੌਦੇ ਤੋਂ ਮਿਲਦੀ ਹੈ? ਵੀ ਖੰਡ ਕਿਤੋਂ ਮਿਲਦੀ ਹੈ? ਸਿੰਪਲ ਜੀ ਭਾਸ਼ਾ 'ਚ ਗੰਨੇ ਤੋਂ ਖੰਡ ਬਣਾਈ ਜਾਂਦੀ ਹੈ, ਠੀਕ ਹੈ। ਖੰਡ ਕਿਤੋਂ ਬਣਾਈ ਜਾਂਦੀ ਹੈ? ਗੰਨੇ ਤੋਂ ਬਣਾਈ ਜਾਂਦੀ ਹੈ। ਆਨਸਰ ਤੁਹਾਡਾ ਬਹੁਤ ਸੌਖਾ, ਸ਼ੂਗਰ ਕੇਨ ਗੰਨੇ ਨੂੰ ਕਹਿੰਦੇ ਆ ਇੰਗਲਿਸ਼ 'ਚ, ਯਾਦ ਰੱਖ ਲਿਓ, ਕਈ ਵਾਰੀ ਪੁੱਛ ਲੈਂਦੇ ਆ। ਅਗਲਾ ਸੱਤ ਨੰਬਰ ਪ੍ਰਸ਼ਨ ਹੈ, ਕਹਿੰਦੇ ਪੌਦੇ ਦੇ ਕਿਹੜੇ ਹਿੱਸੇ ਨੂੰ ਆਮ ਤੌਰ ਤੇ ਸਬਜ਼ੀਆਂ ਵਜੋਂ ਖਾਧਾ ਜਾਂਦਾ ਹੈ? ਪੌਦੇ ਦਾ ਉਹ ਕਿਹੜਾ ਹਿੱਸਾ ਜਿਹਨੂੰ ਐਜ਼ ਏ ਸਬਜ਼ੀ ਵਜੋਂ ਖਾਧਾ ਜਾ ਖਾਧਾ ਜਾ ਸਕਦਾ ਹੈ? ਆਨਸਰ ਕਰਨ ਦੀ ਕੋਸ਼ਿਸ਼ ਕਰੋ। ਕਿਵੇਂ ਵੀ ਅੱਜ ਘੱਟ ਲੱਗ ਰਹੇ ਹੋ ਸਟੂਡੈਂਟ ਹੈ ਨਾ, ਅੱਜ ਸਟੂਡੈਂਟ ਘੱਟ ਹੈ। ਵੈਸੇ ਤਾਂ ਮਤਲਬ ਟਾਈਮ ਥੋੜਾ ਜਿਹਾ ਹੋਇਆ ਨਾ ਆਪਣਾ, ਦੋ ਵਜੇ ਵਾਲਾ ਟਾਈਮ ਸਹੀ ਹੈ ਮੇਰੇ ਅਕੋਰਡਿੰਗ ਤਾਂ ਸਹੀ ਹੈ ਟਾਈਮ। ਜਿਸ ਨੂੰ ਟਾਈਮ 'ਚ ਕੋਈ ਗੜਬੜ ਲੱਗਦੀ ਦੱਸ ਦਿਓ, ਵੈਸੇ ਸਹੀ ਹੈ ਟਾਈਮ ਦਾ ਹਨਾ। ਚਲੋ ਚੱਕ ਦਿੰਦੇ ਆ ਫੱਟੇ। ਸੋ ਜੜ, ਰੂਟ ਦਾ ਮਤਲਬ ਹੁੰਦਾ ਜੜ, ਪੱਤਾ। ਸੋ ਕੀ ਆਊਗਾ? ਜੜ, ਠੀਕ ਹੈ, ਜੜ ਆਨਸਰ ਆਊਗਾ। ਅੱਛਾ, ਕਿ ਸਾਰੇ ਆ ਸਕਦਾ। ਕਹਿੰਦੇ ਪੌਦੇ ਦੇ ਕਿਹੜੇ ਹਿੱਸੇ ਨੂੰ ਆਮ ਤੌਰ ਤੇ ਸਬਜ਼ੀ ਵਜੋਂ ਖਾਧਾ ਜਾਂਦਾ ਹੈ? ਸਬਜ਼ੀ ਵਜੋਂ ਕਿਸੇ ਪੌਦੇ ਦੇ ਹਿੱਸੇ ਨੂੰ ਖਾ ਸਕਦੇ ਹਾਂ ਆਪਾਂ, ਜਿਵੇਂ ਸ਼ਲਗਮ ਹੋ ਗਿਆ, ਮੂਲੀ, ਉਹ ਜੜ੍ਹਾਂ ਨੇ ਇੱਕ ਤਰ੍ਹਾਂ ਦੀਆਂ, ਠੀਕ ਹੈ। ਸ਼ਲਗਮ, ਮੂਲੀ, ਗਾਜਰਾਂ, ਠੀਕ ਹੈ, ਇੱਕ ਜੜ ਹੈ, ਆਪਾਂ ਖਾ ਸਕਦੇ ਹਾਂ ਉਹਨੂੰ, ਠੀਕ ਹੈ। ਪੱਤੇ ਜਿਵੇਂ ਸਾਗ ਹੈ, ਪਾਲਕ ਹੈ, ਉਹ ਵੀ ਸਬਜ਼ੀਆਂ ਨੇ, ਖਾ ਸਕਦੇ ਹਾਂ ਉਹਨਾਂ ਨੂੰ। ਫਿਰ ਆਨਸਰ ਕੀ ਬਣਨਾ? ਬਹੁਤ ਸਾਰੇ ਬੀ ਆਨਸਰ ਕਰੀ ਜਾਂਦੇ ਇਹਦਾ, ਠੀਕ ਹੈ। ਕਿੰਨੇ ਤੇ ਆਪਾਂ ਸੱਤ ਨੰਬਰ ਪ੍ਰਸ਼ਨ ਤੇ ਆ। ਫੁੱਲ, ਜਿਵੇਂ ਗੋਭੀ ਦਾ ਫੁੱਲ, ਗੋਭੀ ਦਾ ਫੁੱਲ ਅਸੀਂ ਖਾ ਸਕਦੇ ਹਾਂ, ਫੁੱਲ ਵੀ ਖਾ ਸਕਦੇ ਹਾਂ ਅਸੀਂ ਸਬਜ਼ੀਆਂ ਦੇ ਤੌਰ ਤੇ, ਪੱਤੇ ਵੀ ਖਾ ਸਕਦੇ ਹਾਂ, ਪਾਲਕ, ਮੇਥੀ, ਸਾਰੇ ਹਨਾ। ਸੋ ਰੂਟ, ਜੜ੍ਹਾਂ, ਜੜ੍ਹਾਂ ਦੇ ਵਿੱਚ ਗਾਜਰ, ਮੂਲੀ, ਗੰਢੇ, ਠੀਕ ਹੈ, ਉਹ ਸਾਰੇ ਕੀ ਨੇ? ਇਹ ਸਾਰੀਆਂ ਚੀਜ਼ਾਂ ਹੀ ਖਾਣ ਵਾਲੀਆਂ ਨੇ, ਐਜ ਏ ਸਬਜ਼ੀ ਵਜੋਂ ਅਸੀਂ ਖਾ ਸਕਦੇ ਹਾਂ ਨਾ ਸਾਰੀਆਂ ਚੀਜ਼ਾਂ ਨੂੰ। ਗੱਲ ਸਮਝ ਲੱਗੀ ਨਾ? ਪੱਤਾ ਗੋਭੀ, ਹਾਂ ਪੱਤਾ ਗੋਭੀ ਹੈ ਨਾ, ਤੇ ਇਸ ਲਈ ਸਾਰਿਆਂ ਨੂੰ ਖਾ ਸਕਦੇ ਹਾਂ, ਡੀ ਆਨਸਰ ਆਉਣਾ। ਨੈਕਸਟ, ਅਗਲਾ, ਸ਼ਹਿਦ ਕਿਸ ਤੋਂ ਬਣਦਾ ਹੈ? ਪਰਾਗ ਤੋਂ, ਅੰਬਰ ਤੋਂ, ਪੱਤੇ ਤੋਂ, ਡੰਡੀ ਤੋਂ। What is the honey made from? ਜਿਹੜਾ ਸ਼ਹਿਦ ਦੀਆਂ ਮੱਖੀਆਂ ਦੁਆਰਾ ਸ਼ਹਿਦ ਬਣਾਇਆ ਜਾਂਦਾ ਹੈ, ਉਹ ਕਹਿੰਦੇ ਕਿੱਥੋਂ ਬਣਦਾ ਹੈ? ਸ਼ਹਿਦ ਕਿੱਥੋਂ ਬਣਦਾ ਹੈ? ਆਨਸਰ ਕਰੋ। ਅੱਠ ਨੰਬਰ ਦਾ ਆਨਸਰ ਜਦੋਂ ਹੀ ਤੁਸੀਂ ਆਨਸਰ ਕਰ ਦੋਗੇ, ਉਹਦੀ ਆਪਾਂ ਅਗਲੇ ਆਨਸਰ ਪ੍ਰਸ਼ਨ ਤੇ ਚੱਲਾਂਗੇ, ਠੀਕ ਹੈ, ਬਾਹਲੀ ਵੇਟ ਵੀ ਨਹੀਂ ਕਰਾਂਗੇ। ਹਾਂ, ਅੱਠ ਦਾ ਆਨਸਰ ਸਭ ਤੋਂ ਪਹਿਲਾਂ ਕੀਤਾ ਗੁਰਜੰਟ ਏ ਕਰ ਰਹੇ ਆ, ਮਨਪ੍ਰੀਤ ਏ ਕਰ ਰਹੇ ਆ, ਉਹ ਤੋਂ ਬਾਅਦ ਰਜਨੀ ਮਿੱਤਲ ਏ ਕਰ ਰਹੇ ਆ, ਗਗਨਦੀਪ ਏ ਕਰ ਰਹੇ ਆ, ਮਾਲਾ ਰਾਮ ਏ ਕਰ ਰਹੇ ਆ, ਸੁਖ ਸੁਖ ਏ ਕਰ ਰਹੇ ਆ। ਜਿੰਨਾ ਰਾਈਟ ਆਨਸਰ ਤੁਹਾਡਾ ਆ ਰਿਹਾ, ਬਿਲਕੁਲ ਇਸ ਦਾ ਆਨਸਰ ਤੁਹਾਡਾ, ਇੱਕ ਸੈਕਿੰਡ ਬਈ, ਮੈਂ ਤੁਹਾਡੇ ਕਮੈਂਟ ਦੇਖ ਰਿਹਾ ਹਾਂ। ਸੋ ਇਸ ਦਾ ਰਾਈਟ ਆਨਸਰ ਬਿਲਕੁਲ ਤੁਹਾਡਾ ਕੀ ਆ? ਅੰਮ੍ਰਿਤ ਜਾਂ ਕਹਿੰਦੇ ਆ ਫੁੱਲ, ਠੀਕ ਹੈ। ਸੋ ਅਸਲ ਆਹ ਵਾਲਾ ਆਉਣਾ ਆਨਸਰ ਵੀ ਬੀ ਬੀ, ਠੀਕ ਹੈ। ਅੰਮ੍ਰਿਤ ਤੋਂ ਬਣਦਾ ਸ਼ਾਇਦ, ਇਹਦਾ ਮਤਲਬ ਨੈਕਟਰ ਤੋਂ ਬਣਦਾ, ਭਾਵ ਇਹਦਾ ਮਤਲਬ ਹੁੰਦਾ ਫੁੱਲ। ਸੋ ਰਾਈਟ ਆਨਸਰ ਮੈਕਸਿਮਮ ਦਾ ਗਲਤ ਹੋ ਗਿਆ ਹੋਣਾ, ਆਨਸਰ ਤੁਹਾਡਾ ਬੀ ਆਉਣਾ, ਠੀਕ ਹੈ। ਇਹਦਾ ਮਤਲਬ ਹੁੰਦਾ ਫੁੱਲ, ਕਿ ਜਿਹੜਾ ਸ਼ਹਿਦ ਆ ਉਹ ਫੁੱਲਾਂ ਦੇ ਰਸ ਤੋਂ ਬਣਦਾ। ਅੰਮ੍ਰਿਤ ਕੀ ਹੁੰਦਾ? ਨੈਕਟਰ ਕੀ ਹੁੰਦਾ? ਰਸ। ਅੰਮ੍ਰਿਤ, ਠੀਕ ਹੈ, ਰਸ। ਸ਼ਹਿਦ ਕਿੱਥੋਂ ਬਣਦਾ? ਰਸ ਤੋਂ ਬਣਦਾ। ਬੀ ਆਨਸਰ ਆਉਣਾ ਸੀ। ਮੈਕਸਿਮਮ ਇਹਦਾ ਗਲਤ ਕਰ ਗਏ, ਮੈਕਸਿਮਮ ਇਸ ਦਾ ਗਲਤ ਕਰ ਗਏ।
ਇਸ ਨੂੰ ਨੈਕਟਰ ਕਿਹਾ ਜਾਂਦਾ। ਗੱਲ ਯਾਦ ਰੱਖ ਲਿਓ, ਮਧੂ ਮੱਖੀਆਂ ਜਿਹੜੀਆਂ ਫੁੱਲਾਂ ਤੋਂ ਮਿਠਾਸ ਇਕੱਠਾ ਕਰਦੀਆਂ ਨਾ, ਮੰਨ ਲਓ ਜਿਹੜੀਆਂ ਮੱਖੀਆਂ ਹੁੰਦੀਆਂ ਮਧੂ ਮੱਖੀਆਂ, ਠੀਕ ਹੈ, ਮਧੂ ਮੱਖੀਆਂ ਫੁੱਲਾਂ ਤੋਂ ਜਿਹੜਾ ਰਸ ਇਕੱਠਾ ਕਰਕੇ ਲਿਆਉਂਦੀਆਂ ਉਹਨੂੰ ਨੈਕਟਰ ਬੋਲਿਆ ਜਾਂਦਾ, ਉਹਨੂੰ ਨੈਕਟਰ, ਠੀਕ ਹੈ, ਉਹਨੂੰ ਨੈਕਟਰ ਬੋਲਿਆ ਜਾਂਦਾ। ਇਹਨੂੰ ਪੰਜਾਬੀ 'ਚ ਅਸੀਂ ਨੈਕਟਰ ਨੂੰ ਅੰਮ੍ਰਿਤ ਕਹਿ ਦਿੰਦੇ ਹਾਂ ਜਾਂ ਰਸ ਕਹਿ ਸਕਦੇ ਹਾਂ। ਸਿੱਧਾ ਆਨਸਰ ਤੁਹਾਡਾ ਬੀ ਆਉਣਾ ਸੀ। ਨੈਕਸਟ, ਹੇਠ ਲਿਖਿਆਂ ਵਿੱਚੋਂ ਕਿਹੜਾ ਜਾਨਵਰ ਸਰਬਭੋਗੀ ਹੈ ਵੀ? ਸਰਬਭੋਗੀ ਜਾਨਵਰ ਲੱਭਣਾ, ਜਲਦੀ ਜਲਦੀ ਲੱਭ ਲਓ ਯਾਰ, ਸੌਖਾ ਜਿਹਾ ਪ੍ਰਸ਼ਨ ਆ। ਨੌ ਤੇ ਆਪਾਂ ਆਉਣਾ। ਗਊ, ਗਊ ਤਾਂ ਇਕੱਲੀ ਤੂੜੀ ਖਾਂਦੀ ਹੈ, ਘਾਹ ਖਾਂਦੀ ਹੈ। ਸ਼ੇਰ, ਸ਼ੇਰ ਇਕੱਲਾ ਮਾਸ ਹੀ ਖਾਂਦਾ, ਤੁਹਾਨੂੰ ਪਤਾ, ਸਿੱਧਾ ਜਾਨਵਰਾਂ ਨੂੰ ਖਾਂਦਾ। ਮਨੁੱਖ, ਬੱਕਰੀ, ਮੈਂ ਤੁਹਾਨੂੰ ਹੁਣੇ ਦੱਸਿਆ ਸੀ ਬੱਕਰੀ ਇਕੱਲੀ ਇਹ ਵੀ ਘਾਹ ਖਾਂਦੀ ਹੈ, ਸ਼ਾਕਾਹਾਰੀ ਹੈ। ਤੇ ਮਨੁੱਖ ਕੀ ਹੈ? ਸਰਬਭੋਗੀ ਹੈ। ਸੀ ਆਨਸਰ ਹੈ। ਮਨੁੱਖ ਕੀ ਹੈ? ਸਰਬਭੋਗੀ ਹੈ। ਇਹ ਦੋਨੇ ਚੀਜ਼ਾਂ ਖਾਂਦਾ, ਸ਼ਾਕਾਹਾਰੀ ਵੀ ਹੈ ਤੇ ਮਾਸਾਹਾਰੀ ਵੀ। ਸੀ ਆਨਸਰ ਹੋਣਾ। ਨੈਕਸਟ, ਚਪਾਤੀ ਬਣਾਉਣ ਲਈ ਕਹਿੰਦੇ ਕਿਹੜੀ ਸਮੱਗਰੀ ਵਰਤੀ ਜਾਂਦੀ ਹੈ ਵੀ? ਲੈ, ਰੋਟੀ ਬਣਾਉਣ ਲਈ ਕਹਿੰਦੇ ਕਿਹੜੀ ਸਮੱਗਰੀ ਵਰਤੀ ਜਾਂਦੀ ਹੈ? ਅੱਜ ਦੇ ਪ੍ਰਸ਼ਨ ਥੋੜ੍ਹੇ ਜਿਹੇ ਸੌਖੇ ਨੇ, ਪਰ ਤੁਹਾਨੂੰ ਪਤਾ ਵੀ ਆਟਾ ਵਰਤਿਆ ਜਾਂਦਾ ਹੈ ਨਾ। ਰੋਟੀ ਬਣਾਉਣ ਲਈ ਕੀ ਵਰਤਿਆ ਜਾਂਦਾ? ਆਟਾ। ਅਗਲਾ ਪ੍ਰਸ਼ਨ ਨੈਕਸਟ ਹੈ, ਕਹਿੰਦੇ ਬੀਜਾਂ ਤੋਂ ਉੱਗਣ ਵਾਲੇ ਜਵਾਨ ਪੌਦਿਆਂ ਨੂੰ ਅਸੀਂ ਕੀ ਕਹਿੰਦੇ ਹਾਂ? ਕਿਸੇ ਵੀ ਬੀਜ ਤੋਂ ਉੱਗਣ ਵਾਲੇ ਜਵਾਨ ਜਿਹੜੇ ਪੌਦੇ ਹੁੰਦੇ ਆ, ਉਹਨਾਂ ਨੂੰ ਅਸੀਂ ਕੀ ਬੋਲਦੇ ਹਾਂ? ਅਮਨ ਕੌਰ ਕਹਿੰਦੇ ਸਰ ਫਿਰ ਮਨੁੱਖ ਦੇ ਜਾਨਵਰ ਹੋਇਆ। ਇਹ ਮਤਲਬ ਸਮਝਿਆ ਨਹੀਂ ਵੀ ਮੈਂ ਕੀ ਕਿਹਾ ਤੁਸੀਂ। ਪਿਛਲਾ ਪ੍ਰਸ਼ਨ ਤਾਂ ਸਹੀ ਹੈ, ਉਦੋਂ ਪਿਛਲਾ ਸੀ, ਉਹਦਾ ਪਿਛਲੇ ਦਾ ਮਨੁੱਖ ਹੋਣਾ ਸੀ। ਅੱਛਾ ਬਾਈ, ਮਨੁੱਖ ਜਾਨਵਰ ਹੀ ਹੈ ਉਹ। ਉੱਥੇ ਪ੍ਰਸ਼ਨ ਦੇ ਅਕੋਰਡਿੰਗ ਨਾ ਉੱਤੇ ਇੰਗਲਿਸ਼ 'ਚ ਲਿਖਿਆ ਹੋਇਆ, ਆਪਾਂ ਪਿੱਛੇ ਚੱਲਦੇ ਹਾਂ ਥੋੜਾ ਜਿਹਾ। ਕਹਿੰਦੇ ਅੱਛਾ ਐਨੀਮਲ ਓਮਨੀਵੋਰ, ਠੀਕ ਹੈ। ਸੋ ਕਿਹੜਾ ਕਹਿੰਦੇ ਸਰਬਭੋਗੀ ਆ। ਅਸਲ ਦੇ ਵਿੱਚ ਮਨੁੱਖ ਵੀ ਐਜੇ ਜਾਨਵਰਾਂ ਦੀ ਤਰ੍ਹਾਂ ਹੀ ਹੈ, ਕਿਉਂਕਿ ਬਾਂਦਰ ਤੋਂ ਹੀ ਅਸੀਂ ਬਣੇ ਆ। ਸੋ ਜਿਵੇਂ ਇਹ ਪ੍ਰਸ਼ਨ ਬਣਿਆ ਹੋਇਆ, ਇਸ ਦੇ ਅਕੋਰਡਿੰਗ ਆਨਸਰ ਤੁਹਾਡਾ ਸੀ ਹੀ ਆਨਸਰ ਆਉਣਾ, ਹਨਾ। ਤਾਂ ਫਿਰ ਇੱਥੇ ਜੇ ਆਪਾਂ ਚਲੋ ਮੰਨ ਲਓ ਤੁਸੀਂ, ਮੈਂ ਪਿਛਲੇ ਪ੍ਰਸ਼ਨ ਦੀ ਗੱਲ ਕਰਦਾ, ਉਹ ਤੇ ਅੱਗੇ ਫੇਰ ਚੱਲਾਂਗੇ। ਮੰਨ ਲਓ ਅਸੀਂ ਮਨੁੱਖ ਆਨਸਰ ਇਹਦਾ ਨਹੀਂ ਕਰਦੇ, ਮੰਨ ਲਓ ਅਸੀਂ ਇਹਦਾ ਮਨੁੱਖ ਆਨਸਰ ਨਹੀਂ ਕਰਦੇ, ਤੁਸੀਂ ਕਹਿ ਰਹੇ ਵੀ ਇਹਦਾ ਆਨਸਰ ਨਹੀਂ ਹੋਣਾ, ਵੀ ਮਨੁੱਖ ਤਾਂ ਕਹਿੰਦੇ ਜਾਨਵਰ ਨਹੀਂ ਹੈਗਾ। ਫਿਰ ਇਹਨਾਂ ਤਿੰਨ ਚੋਂ ਆਨਸਰ ਕਿਹੜਾ ਆਊਗਾ? ਗਊ, ਸ਼ੇਰ, ਬੱਕਰੀ, ਇਹਨਾਂ ਚੋਂ ਸਰਬਭੋਗੀ ਕੌਣ ਹੈ? ਸ਼ੇਰ ਕਦੇ ਘਾਹ ਖਾਂਦਾ ਦੇਖਿਆ? ਜੇ ਜਿਹੜੀ ਗਊ ਆ ਕਦੇ ਮਾਂਸ ਖਾਂਦੀ ਦੇਖੀ ਹੈ? ਜਾਂ ਬੱਕਰੀ ਕਦੇ ਮਾਂਸ ਖਾਂਦੀ ਦੇਖੀ ਹੈ? ਤੇ ਇਸ ਕਰਕੇ ਆਨਸਰ ਸਾਡਾ ਸੀ ਹੀ ਬਿਲਕੁਲ ਸਹੀ ਆ। ਆਪਾਂ ਚੱਲਦੇ ਹਾਂ ਨੈਕਸਟ ਅਗਲੇ ਪ੍ਰਸ਼ਨ ਤੇ। ਇਹਦਾ ਆਨਸਰ ਆ ਗਿਆ ਸੀ, ਹਾਂ, ਬੀਜਾਂ ਤੋਂ ਉੱਗਣ ਵਾਲੇ ਪੌਦੇ ਨੂੰ, ਜਵਾਨ ਪੌਦੇ ਨੂੰ ਅਸੀਂ ਕੀ ਬੋਲਦੇ ਹਾਂ? ਉਹਨੂੰ ਕੀ ਬੋਲਦੇ ਹਾਂ ਵੀ? ਬਹੁਤ ਆਨਸਰ ਤੁਸੀਂ ਕਰਤਾ ਹੋਣਾ, ਬਹੁਤ ਸਾਰਾ ਨਹੀਂ ਕੀਤਾ ਹੋਣਾ। ਗਿਆਰਾਂ ਦਾ ਆਨਸਰ ਆਪਾਂ ਕਰ ਰਹੇ ਸੀ, ਬਿਲਕੁਲ ਰਾਈਟ ਆਨਸਰ ਤੁਹਾਡਾ ਕੀ ਆਉਣਾ? ਸਪੌਟ ਬੋਲਦੇ ਹਾਂ ਵਾਲਾ, ਠੀਕ ਹੈ, ਸਪੌਟ। ਰਾਈਟ ਆਨਸਰ ਤੁਹਾਡਾ ਏ ਆਉਣਾ, ਉਹਨੂੰ ਸਪੌਟ ਬੋਲਦੇ।
ਸਪਾਊਟ ਦਾ ਮਤਲਬ ਵੈਸੇ ਹੁੰਦਾ ਪੁੱਗਰਿਆ ਹੋਇਆ ਬੀਜ ਹੀ ਹੁੰਦਾ, ਇਹਦਾ ਮਤਲਬ ਹੀ ਕੀ ਹੁੰਦਾ? ਪੁੱਗਰਿਆ ਹੋਇਆ ਬੀਜ, ਠੀਕ ਹੈ। ਅਗਲਾ, ਆਲੂ ਪੌਦੇ ਦਾ ਕਿਹੜਾ ਹਿੱਸਾ ਹੁੰਦਾ ਵੀ? ਆਲੂ, ਆਲੂ ਨੂੰ ਇੱਕ ਪੌਦੇ ਦੇ ਅਸੀਂ ਕਿਹੜੇ ਹਿੱਸੇ ਵਜੋਂ ਦੇਖਦੇ ਹਾਂ? ਪੱਤਾ ਹੁੰਦਾ, ਫੁੱਲ ਹੁੰਦਾ, ਰੂਟ ਹੁੰਦੀ ਹੈ, ਸਟੈਮ ਹੁੰਦੀ ਹੈ। ਬਹੁਤ ਸੋਹਣਾ ਪ੍ਰਸ਼ਨ ਹੈ। ਪੰਜਾਹ ਪਰਸੈਂਟ ਸਟੂਡੈਂਟ ਇਸ ਪ੍ਰਸ਼ਨ ਨੂੰ ਗਲਤ ਕਰਦੇ ਆ। ਪੰਜਾਹ ਪਰਸੈਂਟ ਸਟੂਡੈਂਟ ਇਸ ਪ੍ਰਸ਼ਨ ਨੂੰ ਗਲਤ ਕਰਦੇ ਆ ਵੀ ਜਿਹੜਾ ਆਲੂ ਆ ਉਹ ਪੌਦੇ ਦਾ ਕਿਹੜਾ ਹਿੱਸਾ ਹੁੰਦਾ ਹੈ। ਪ੍ਰਸ਼ਨ ਦਾ ਆਨਸਰ ਕਰੋ। ਆਲੂ ਪੌਦੇ ਦਾ ਕਿਹੜਾ ਹਿੱਸਾ ਹੁੰਦਾ ਹੈ? ਸਾਰੇ ਕਰੋ ਆਨਸਰ ਬਈ। ਮੈਂ ਕਿਹਾ ਵੀ ਪੰਜਾਹ ਪਰਸੈਂਟ ਸਟੂਡੈਂਟ ਇਹਦਾ ਗਲਤ ਆਨਸਰ ਕਰਨਗੇ, ਪੰਜਾਹ ਪਰਸੈਂਟ ਇਹਦਾ ਗਲਤ ਆਨਸਰ ਕਰਨਗੇ, ਪੰਜਾਹ ਪਰਸੈਂਟ ਸਹੀ ਕਰ ਸਕਦੇ ਆ। ਕੱਲ ਵੈਸੇ ਕਲਾਸ 'ਚ ਆਪਾਂ ਕੀ ਕੀਤਾ ਸੀ? ਡਿਸਕਸ਼ਨ ਕੀਤਾ ਸੀ। ਕੱਲ ਤੁਹਾਨੂੰ ਦੱਸਿਆ ਸੀ ਕੱਲ ਵਾਲੀ ਕਲਾਸ ਕਿਹਨਾਂ ਦੇ ਯਾਦ ਆ ਗਿਆ। ਵੈਰੀ ਗੁੱਡ, ਜਿਹੜੇ ਜੜ ਕਰੀ ਜਾਂਦੇ ਆ ਨਾ, ਜਿਹੜੇ ਕਹਿੰਦੇ ਵੀ ਇਹਦਾ ਆਨਸਰ ਜੜ ਆਊਗਾ, ਜਿਹਦਾ ਆਨਸਰ ਰੂਟ ਆਊਗਾ, ਉਹਨਾਂ ਨੂੰ ਵੀ ਬਹੁਤ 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 ਕੋਈ ਮੁਬਾਰਕ ਨਹੀਂ ਹੈਗੀ ਤੁਹਾਨੂੰ ਬਈ, ਤੁਸੀਂ ਸਾਰਿਆਂ ਨੇ ਗਲਤ ਕੀਤਾ। ਇਹ ਆਨਸਰ ਆਊਗਾ ਸਟੈਮ। ਸਟੈਮ ਦਾ ਮਤਲਬ ਤਣਾ। ਕੱਲ ਜੇ ਰੈਗੂਲਰ ਕਲਾਸਾਂ ਕਰੋਗੇ ਫੇਰ ਹੀ ਪਤਾ ਲੱਗੂ। ਇਹਦਾ ਆਨਸਰ ਤਣਾ ਆਉਣਾ ਵੀ, ਠੀਕ ਹੈ। ਸੋ ਆਲੂ ਕੀ ਹੈ? ਇੱਕ ਤਰ੍ਹਾਂ ਦਾ ਤਣਾ ਹੈ, ਇੱਕ ਤਰ੍ਹਾਂ ਦਾ ਸਟੈਮ ਹੈ। ਡੀ ਆਨਸਰ ਆਉਣਾ। ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ ਵੀ ਗਲਤ ਕਰੋਗੇ ਤੁਸੀਂ, ਲਗਭਗ ਐ ਸਮਝ ਲਓ ਵੀ ਬਹੁਤ ਜ਼ਿਆਦਾ ਸਟੂਡੈਂਟਾਂ ਨੇ ਗਲਤ ਕਰਤਾ ਇਹਦਾ ਆਨਸਰ। ਇਹਦਾ ਆਨਸਰ ਡੀ ਆਉਣਾ ਸੀ, ਸਟੈਮ। ਯਾਦ ਰੱਖਿਓ, ਇਹ ਤੋਂ ਬਾਅਦ ਭੁੱਲਿਓ ਨਾ ਕਿ ਜਿਹੜਾ ਆਲੂ ਹੈ, ਆਲੂ ਪੌਦਾ ਜਿਹੜਾ ਉਹ ਕਿਸ ਤਰ੍ਹਾਂ ਦੀ ਫਸਲ ਹੈ? ਸਟੈਮ ਹੈ, ਉਹਦਾ ਅਸੀਂ ਸਟੈਮ ਜਾਂ ਤਣਾ ਖਾਂਦੇ ਹਾਂ, ਠੀਕ ਹੈ। ਅੱਗੇ ਕਹਿੰਦੇ which of pair have two more edible parts. ਇਹਨੂੰ ਪੰਜਾਬੀ ਚ ਵੀ ਪੜ੍ਹ ਲੈਣੇ, ਇੰਗਲਿਸ਼ ਚ ਪਹਿਲਾਂ ਪੜ੍ਹ ਲਓ ਪ੍ਰਸ਼ਨ ਜਿਨ੍ਹਾਂ ਨੂੰ ਸਮਝ ਆਉਂਦਾ, ਠੀਕ ਹੈ। ਹਾਂ, ਜਿਨ੍ਹਾਂ ਨੂੰ ਇੰਗਲਿਸ਼ ਸਮਝ ਆਉਂਦਾ, ਮੰਨ ਲਓ ਆਨਸਰ ਇੱਥੋਂ ਕਰਨੇ ਅਸੀਂ, ਮੈਨੂੰ ਸ਼ਾਇਦ ਆ ਉੱਪਰ ਦੱਸੇ ਹੋਏ ਆ, ਇਹਨਾਂ ਚੋਂ ਕਿਹੜੀਆਂ ਕਿਹੜੀਆਂ ਚੀਜ਼ਾਂ ਸਹੀ ਆ। ਬਨਾਨਾ, ਪੰਪਕਿਨ, ਲੇਡੀ ਫਿੰਗਰ, ਭਿੰਡੀ, ਬ੍ਰਿੰਜਲ, ਠੀਕ ਹੈ। ਸੋ ਚਲੋ ਪੰਜਾਬੀ ਚ ਦੇਖ ਲਓ। ਪੰਜਾਬੀ ਚ ਕਹਿੰਦੇ ਹੇਠ ਲਿਖੇ ਖਾਣਯੋਗ ਪੌਦਿਆਂ ਦੀ ਸੂਚੀ ਦਿੱਤੀ ਗਈ ਹੈ, ਠੀਕ ਹੈ। ਪੌਦਿਆਂ ਦੇ ਕਹਿੰਦੇ ਕਿਹੜੇ ਜੋੜੇ ਦੋ ਜਾਂ ਦੋ ਤੋਂ ਵੱਧ ਖਾਣਯੋਗ ਹਿੱਸੇ ਹੁੰਦੇ ਆ, ਠੀਕ ਹੈ, ਵੀ ਉਹ ਕਿਹੜੇ ਜੋੜੇ ਆ ਪੌਦਿਆਂ ਦੇ, ਕਹਿੰਦੇ ਕਿਹੜੇ ਜੋੜੇ ਦੇ ਦੋ ਜਾਂ ਦੋ ਤੋਂ ਵੱਧ ਖਾਣਯੋਗ ਹਿੱਸੇ ਹੁੰਦੇ ਹਨ। ਜੋੜਾ ਲੱਭਣਾ ਇਹਨਾਂ ਚੋਂ, ਕੇਲਾ, ਕੱਦੂ। ਆਹ ਲੇਡੀ ਫਿੰਗਰ ਦਾ ਮਤਲਬ ਹੁੰਦੀ ਹੈ ਭਿੰਡੀ, ਭਿੰਡੀ ਕਹਿ ਦਿੰਦੇ ਆਪਾਂ, ਭਿੰਡੀ, ਭਿੰਡੀ, ਬਾਪੂ ਵੀ ਭਿੰਡੀ, ਜਾਂ ਫਿਰ ਬੈਂਗਣੀ। ਹਾਂ, ਪੰਜਾਬੀ ਚ ਆ ਗਿਆ ਪ੍ਰਸ਼ਨ, ਕਰੋ ਵੀ, ਪੜੋ ਤੇ ਆਨਸਰ ਕਰੋ ਜਲਦੀ ਜਲਦੀ। ਚੌਦਾਂ ਕਿੰਨੇ ਤੇ ਆ ਗਏ ਆਪਾਂ? ਪ੍ਰਸ਼ਨ ਕਿੰਨਾ ਸੀ ਪਿਛਲਾ? ਤੇਰਾਂ, ਚੌਦਾਂ ਤੇ ਤੇਰਾਂ ਨੰਬਰ ਪ੍ਰਸ਼ਨ ਤੇ ਆ ਰਹੇ ਆਪਾਂ। ਤੇਰਾਂ ਦਾ ਆਨਸਰ ਕਰਨਾ ਤੁਸੀਂ, ਤੇਰਾਂ ਦਾ ਆਨਸਰ ਕਰਨਾ।
ਬਿਲਕੁਲ। ਇਹਦਾ ਆਨਸਰ ਤੁਹਾਡਾ ਕੇਲਾ ਤੇ ਕੱਦੂ ਆਊਗਾ। ਹੁਣ ਕੇਲੇ ਤੇ ਕੱਦੂ ਦਾ ਮਤਲਬ ਕੀ ਹੋਊਗਾ? A ਤੇ B, A ਤੇ B, ਪਰ A answer ਹੀ ਤੁਹਾਡਾ ਰਾਈਟ ਹੋਊਗਾ। ਜਿਹਦਾ A ਆਊਗਾ ਵੈਰੀ ਗੁੱਡ, A answer ਜਿਹਦਾ ਆਊਗਾ ਵੈਰੀ ਗੁੱਡ। ਕਹਿੰਦੇ ਕੁਐਸਚਨ ਸਮਝ ਨਹੀਂ ਆਇਆ, ਠੀਕ ਹੈ। ਕੁਐਸਚਨ ਦਾ ਕੀ ਮਤਲਬ ਆ? ਕਹਿੰਦੇ ਵੀ ਹੇਠ ਦਿੱਤੇ ਪੌਦੇ ਦੇ ਜੋੜੇ ਦੋ ਜਾਂ ਦੋ ਤੋਂ ਵੱਧ ਖਾਣ ਯੋਗ ਹਿੱਸੇ ਹੁੰਦੇ ਆ। ਮੰਨ ਲਓ ਜਿਹੜਾ ਕੱਦੂ ਹੈ, ਕੱਦੂ ਦਾ ਜਿਹੜੀ ਸਕਿਨ ਆਪਾਂ ਉਹ ਖਾ ਜਾਂਦੇ ਆ, ਕੱਦੂ ਦੇ ਵਿੱਚ ਬੀ ਹੁੰਦੇ ਆ, ਬੀ ਬੀ ਵੀ ਖਾ ਜਾਂਦੇ ਆ ਕੱਦੂ ਦੇ, ਖਾਂਦੇ ਕਿ ਨਹੀਂ ਖਾਂਦੇ ਕੱਦੂ ਦੇ ਬੀ? ਠੀਕ ਹੈ। ਐਂ ਕੇਲਾ ਹੈ, ਕੇਲੇ ਦੇ ਵਿੱਚ ਵੀ ਤੁਸੀਂ ਆਖੋਗੇ ਕਦੇ ਕੇਲੇ ਦੇ ਬੀ ਤਾਂ ਦੇਖੇ ਨਹੀਂ, ਉਹ 'ਚ ਵੀ ਬੀ ਹੁੰਦੇ ਆ, ਠੀਕ ਹੈ। ਸੋ ਅਸਲ ਦੇ ਵਿੱਚ ਜੇ ਕੇਲੇ ਦੀ ਗੱਲ ਕਰੀਏ, ਅਸਲ ਕੇਲਾ ਫਲ, ਫੁੱਲ, ਅੰਦਰੂਨੀ ਤਣਾ, ਠੀਕ ਹੈ, ਸਾਰਾ ਕੁਝ ਉਹ ਖਾਧਾ ਜਾਂਦਾ ਕੇਲੇ ਦਾ ਵੀ, ਠੀਕ ਹੈ। ਤਾਂ ਉਹਦੇ ਦੋ ਜਾਂ ਦੋ ਤੋਂ ਵੱਧ ਹਿੱਸੇ ਖਾ ਸਕਦੇ ਆ ਕੇਲੇ ਤੇ ਕੱਦੂ ਦੇ, ਠੀਕ ਹੈ। ਇਸ ਕਰਕੇ ਆਨਸਰ ਤੁਹਾਡਾ ਕੇਲਾ ਤੇ ਕੱਦੂ ਆਉਣਾ ਸੀ, ਬਿਲਕੁਲ ਓਕੇ ਹੈ। ਠੀਕ ਹੈ ਵੀ ਗੱਲ ਸਮਝ ਆ ਗਈ ਨਾ? ਇਹਨਾਂ ਦੇ ਦੋ ਜਾਂ ਦੋ ਤੋਂ ਵੱਧ ਹਿੱਸੇ ਅਸੀਂ ਖਾ ਸਕਦੇ ਹਾਂ ਕੇਲੇ ਤੇ ਕੱਦੂ ਦੇ, ਇਸ ਕਰਕੇ ਆਨਸਰ ਤੁਹਾਡਾ ਫਸਟ ਏ। ਨੈਕਸਟ ਅਗਲਾ ਕਹਿੰਦੇ ਕੇਲੇ ਦੇ ਪੌਦੇ ਦਾ ਹਿੱਸਾ ਨਹੀਂ ਵਰਤਿਆ ਜਾ ਸਕਦਾ। ਅੱਛਾ, ਕਹਿੰਦੇ the part of banana plant not used as, ਕੇਲੇ ਦੇ ਪੌਦੇ ਦਾ ਕਹਿੰਦੇ ਕਿਹੜਾ ਹਿੱਸਾ ਵਰਤਿਆ ਨਹੀਂ ਜਾ ਸਕਦਾ? ਫੁੱਲ, ਫਲ, ਸਟੈਮ, ਰੂਟ, ਕਿਹਦੀ ਵਰਤੋਂ ਨਹੀਂ ਅਸੀਂ ਕਰ ਸਕਦੇ? ਕੇਲੇ ਦੇ ਕਿਹੜੇ ਹਿੱਸੇ ਦੀ ਅਸੀਂ ਵਰਤੋਂ ਨਹੀਂ ਕਰ ਸਕਦੇ? ਫੁੱਲ ਦੀ ਕਰ ਸਕਦੇ ਹਾਂ, ਫਲ ਦੀ ਕਰ ਸਕਦੇ ਹਾਂ, ਸਟੈਮ ਦੀ ਕਰ ਸਕਦੇ ਹਾਂ, ਪਰ ਜੜ ਦੀ ਵਰਤੋਂ ਨਹੀਂ ਕਰ ਸਕਦੇ, ਰੂਟ ਦੀ ਵਰਤੋਂ ਨਹੀਂ ਕਰ ਸਕਦੇ, ਜੜ ਦੀ ਵਰਤੋਂ ਨਹੀਂ ਕਰ ਸਕਦੇ। ਹਾਂ, ਆਪਾਂ ਬ੍ਰਿੰਜਲ ਦੀ ਵਰਤੋਂ ਨਹੀਂ, ਮਤਲਬ ਸੌਰੀ ਬ੍ਰਿੰਜਲ ਜਿਹੜੇ ਲਿਖ ਰੱਖੇ ਆ, ਮਾਫੀ ਚਾਹੁੰਦੇ ਹਾਂ ਬਈ, ਉਹ ਅਸਲ ਦੇ ਵਿੱਚ ਨਾ ਪ੍ਰਸ਼ਨ ਦੇ ਵਿੱਚ ਕੋਈ ਹੋਰ ਮਤਲਬ ਵੀ ਸਾਇੰਟੀਫਿਕ ਰੀਜ਼ਨ ਹੈ, ਠੀਕ ਹੈ। ਜਦੋਂ ਥਿਉਰੀ ਪੜ੍ਹੋਗੇ ਫਿਰ ਤੁਹਾਨੂੰ ਪਤਾ ਲੱਗੂਗਾ। ਜਿਹੜੇ ਉਹ ਪ੍ਰਸ਼ਨ ਦੇ ਆਪਾਂ ਪਿੱਛੇ ਕਰਕੇ ਆਏ, ਉਹਦੇ ਵਿੱਚ ਥੋੜ੍ਹਾ ਜਿਹਾ ਕੋਈ ਸਾਇੰਟੀਫਿਕ ਰੀਜ਼ਨ ਹੈ ਵੀ ਕਿਹੜੇ ਕਿਹੜੇ, ਮਤਲਬ ਵੀ ਉਹ ਅਸਲ ਦੇ ਵਿੱਚ ਉਹ ਨਾ ਪ੍ਰਸ਼ਨ ਦੇ ਵਿੱਚ ਹੋ ਸਕਦਾ ਬਣਾਉਣ ਦੇ ਵਿੱਚ ਗਲਤੀ ਹੋਵੇ। ਉਹ ਪੁੱਛਿਆ ਵੀ ਅਸੀਂ ਕਿਸੇ ਮੰਨ ਲਓ ਵੀ ਕੇਲੇ ਦਾ ਮਤਲਬ ਇਹ ਨਹੀਂ ਵੀ ਇਕੱਲਾ ਕੇਲਾ, ਅਸਲ ਦੇ ਵਿੱਚ ਉੱਥੇ ਨਾ ਕੇਲੇ ਦਾ ਮਤਲਬ ਇਹ ਨਹੀਂ ਵੀ ਇਕੱਲੇ ਕੇਲੇ ਦੀ ਗੱਲ ਹੋ ਰਹੀ ਹੈ, ਉਹ ਪੂਰੇ ਕੇਲੇ ਦੇ ਪਲਾਂਟ ਦੀ ਗੱਲ ਹੋ ਰਹੀ ਹੈ। ਉਸੇ ਤਰ੍ਹਾਂ ਕੱਦੂ ਦਾ ਵੀ ਹੋ ਸਕਦਾ ਪੂਰੇ ਕੱਦੂ ਦੇ ਪਲਾਂਟ ਦੀ ਪੂਰੀ ਬੇਲ ਦੀ ਗੱਲ ਹੋ ਰਹੀ ਹੋਵੇ, ਹਨਾ। ਇਸੇ ਕਰਕੇ ਉਸ ਪ੍ਰਸ਼ਨ ਦਾ ਆਨਸਰ ਕੇਲਾ ਤੇ ਕੱਦੂ ਬਣਿਆ ਸੀ। ਇੱਥੇ ਆਪਾਂ ਆਨਸਰ ਕਰ ਰਹੇ ਹਾਂ ਜੜ ਆਉਣਾ, ਇਹਦਾ ਜੜ ਆਉਣਾ ਬਿਲਕੁਲ ਸਹੀ ਹੈ। ਕੇਲੇ ਦਾ ਕਹਿੰਦੇ ਪੌਦੇ ਦਾ ਹਿੱਸਾ ਨਹੀਂ ਵਰਤਿਆ ਜਾਂਦਾ, ਜੜ ਜੜ ਨਹੀਂ ਵਰਤੀ ਜਾਂਦੀ। ਦੇਖੋ ਬਾਕੀ ਫੁੱਲ, ਫਲ, ਸਟੈਮ ਇਹ ਸਾਰੀਆਂ ਚੀਜ਼ਾਂ ਕੇਲੇ ਦੀਆਂ ਵਰਤ ਲਈਆਂ ਜਾਂਦੀਆਂ। ਦੇਖੀਏ ਇੱਥੇ ਵੀ ਲਿਖਿਆ ਹੋਇਆ ਉਹੀ ਚੀਜ਼। ਹਾਂ, ਕਹਿੰਦੇ ਥਿਉਰੀ ਵੀ ਕਰਵਾ ਦਿਓ ਬਈ। ਥਿਉਰੀ।
ਕਰ ਲਓ, ਕਰਵਾਈ ਹੋਈ ਆ ਆਲਰੇਡੀ, ਤੁਸੀਂ ਐਪ ਕੋਰਸ 'ਚ ਜਾਓ, ਥਿਉਰੀ ਤੁਹਾਨੂੰ ਪੜ੍ਹਨ ਵਾਸਤੇ ਸਾਰੀ ਮਿਲ ਜਾਣੀ ਹੈ। ਕਹਿੰਦੇ ਸ਼ਰਤਾਂ ਦੇ ਹਰੇਕ ਸੈੱਟ ਨੂੰ ਪੜ੍ਹੋ ਤੇ ਅਜੀਬ ਸਮੂਹ ਦੀ ਪਹਿਚਾਣ ਕਰੋ। ਇਹਨਾਂ ਚੋਂ ਮਤਲਬ ਵੀ ਅਜਿਹਾ ਸਮੂਹ ਲੱਭਣਾ ਜਿਹੜਾ ਅਲੱਗ ਤੋਂ ਹੋਵੇ। ਜਿਵੇਂ ਗਾਂ, ਦੁੱਧ, ਮੱਖਣ, ਇਹ ਤੇ ਇੱਕੋ ਹੀ ਚੀਜ਼ ਹੈ, ਇਹ ਤੇ ਇੱਕੋ ਹੀ ਚੀਜ਼ ਆ। ਗਾਂ ਦੁੱਧ ਦਿੰਦੀ ਹੈ, ਦੁੱਧ ਤੋਂ ਮੱਖਣ ਬਣਦਾ। ਮੁਰਗੀ, ਮਾਸ, ਆਂਡੇ, ਵੀ ਮੁਰਗੀ ਦਾ ਮੀਟ ਵੀ ਬਣਦਾ, ਆਂਡੇ ਵੀ ਮੁਰਗੀ ਦਿੰਦੀ ਹੈ, ਇਹ ਵੀ ਗੱਲ ਇੱਕ ਸਹੀ ਹੈ। ਬੱਕਰੀ, ਕਹਿੰਦੇ ਬੱਕਰੀ ਦੁੱਧ ਦਿੰਦੀ ਹੈ ਤੇ ਬੱਕਰੀ ਤੋਂ ਮਤਲਬ ਮਾਸ ਵੀ ਮਿਲਦਾ, ਇਹ ਵੀ ਗੱਲ ਸਹੀ ਹੈ। ਕਹਿੰਦੇ ਪੌਦੇ, ਸਬਜ਼ੀਆਂ, ਮੱਖਣ ਦਾ ਦੁੱਧ। ਆਹ ਕੀ ਹੈ? ਮੱਖਣ ਦੁੱਧ, ਅੱਛਾ ਬਟਰ ਮਿਲਕ। ਹੁਣ ਦੱਸੋ ਵੀ ਆਨਸਰ ਕੀ ਬਣਨਾ ਇਹਨਾਂ ਤੋਂ? ਤੁਸੀਂ ਲੱਭਣਾ ਓਡ, ਓਡ ਸੈੱਟ ਲੱਭਣਾ, ਅਜੀਬ ਸੈੱਟ ਪਛਾਣਨਾ, ਇਹਨਾਂ ਚੋਂ ਕਿਹੜਾ ਅਲੱਗ ਸੈੱਟ ਹੈ ਚਾਰਾਂ ਦੇ ਵਿੱਚੋਂ। ਜਲਦੀ ਜਲਦੀ ਚਾਰਾਂ ਦੇ ਵਿੱਚੋਂ ਅਲੱਗ ਸੈੱਟ ਲੱਭਣਾ। ਤੁਹਾਨੂੰ ਪਤਾ ਹੀ ਆ ਵੀ ਇੱਕ ਹੀ ਆ ਰਿਹਾ ਜਿਹ 'ਚ ਪੌਦਿਆਂ ਦੀ ਗੱਲ ਹੋ ਰਹੀ ਹੈ, ਸਬਜ਼ੀਆਂ ਦੀ ਗੱਲ ਹੋ ਰਹੀ ਹੈ। ਡੀ ਆਨਸਰ ਤੁਹਾਡਾ ਆਊਗਾ ਰਾਈਟ, ਜਿਹਦਾ ਡੀ ਆ ਗਿਆ ਵੈਰੀ ਗੁੱਡ। ਸੋ ਪੰਦਰਾਂ ਦਾ ਆਨਸਰ ਡੀ ਜਿਹਦਾ ਆ ਗਿਆ ਵੈਰੀ ਗੁੱਡ ਹੈ। ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਲਿਓ, ਪੁਰਾਣੇ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ। ਇਹ ਕਲਾਸ ਨਾ ਡੇਲੀ ਦੋ ਵਜੇ ਚੱਲਦੀ ਹੈ। ਅੱਜ ਆਪਣੀ ਚੌਥੀ ਕਲਾਸ ਹੈ। ਇਹ ਤੋਂ ਪਹਿਲਾਂ ਆਪਣੀਆਂ ਕਿੰਨੀਆਂ ਕਲਾਸਾਂ ਹੋ ਗਈਆਂ? ਤਿੰਨ ਕਲਾਸਾਂ ਹੋ ਗਈਆਂ, ਠੀਕ ਹੈ। E V S ਦਾ ਯਾਰ ਚੁੱਪ ਕਰਕੇ ਤੁਸੀਂ ਇੱਕ ਇੱਕ ਕਿਣਕਾ ਪੜ੍ਹਨਾ ਚਾਹੁੰਦੇ ਹੋ, ਹਰ ਇੱਕ ਚੀਜ਼ ਤੁਹਾਨੂੰ E V S ਦੀ ਮਿਲ ਜਾਣੀ ਹੈ, ਠੀਕ ਹੈ। ਚਾਹੇ N C E R T base E V S, ਇਹ N C E R T base ਪ੍ਰਸ਼ਨ ਨੇ, ਤੁਸੀਂ ਐਂ ਧਿਆਨ ਦੇ ਲਿਓ ਮਾੜਾ ਜਿਹਾ। ਪੀ ਐਸ ਬੀ ਲੈਵਲ ਵੀ ਤੁਹਾਨੂੰ ਕਰਵਾ ਦਾਂਗੇ ਵਿੱਚ ਹੀ, ਹਨਾ, ਤੇ ਸਾਰਾ ਕੁਝ ਮਿਲ ਜਾਣਾ। ਤੀਹ ਚੋਂ ਤੀਹ ਨੰਬਰ E V S ਦੇ ਤੁਹਾਡੇ ਆ ਸਕਦੇ ਆ ਜੇ ਤੁਸੀਂ ਧਿਆਨ ਨਾਲ ਸਾਰੀਆਂ ਕਲਾਸਾਂ ਲਾਓਗੇ, ਰੈਗੂਲਰ ਬਣੇ ਰਹੋ, ਆਪਣੇ ਦੋਸਤਾਂ ਮਿੱਤਰ ਤੱਕ ਸ਼ੇਅਰ ਕਰਿਓ। ਪੌਦੇ ਸਾਨੂੰ ਦਵਾਈਆਂ ਦਿੰਦਾ ਹੈ, ਮਤਲਬ ਪੌਦਾ ਸਾਨੂੰ ਦਵਾਈਆਂ ਦਿੰਦਾ ਹੈ। ਕੈਸਟਰੋਲ ਦਾ ਤੇਲ, ਤੁਲਸੀ, ਧਤੂਰਾ, ਸਾਰੇ ਹੀ ਮਤਲਬ ਇਹ ਦਵਾਈਆਂ ਦਿੰਦੇ ਆ ਸਾਨੂੰ, ਸਾਰੇ ਪੌਦਿਆਂ ਤੋਂ ਹੀ ਦਵਾਈਆਂ ਮਿਲਦੀਆਂ, ਠੀਕ ਹੈ। ਬਿਲਕੁਲ ਆਲ ਆਊਗਾ ਸਾਰੇ ਹੀ ਇਹ, ਧਤੂਰਾ ਹੋ ਗਿਆ, ਤੁਲਸੀ, ਤਾਂ ਇਹ ਸਾਰੇ ਕੀ ਹੈ? ਪੌਦਿਆਂ ਤੋਂ ਮਿਲਦੇ ਆ। ਤੇਲ ਪੈਦਾ ਕਰਨ ਵਾਲੇ ਪੌਦੇ ਹਨ, ਵੀ ਤੇਲ ਕਿੰਨਾ ਤੋਂ ਮਿਲਦਾ ਵੀ। ਗੁੱਡ ਆਫਟਰਨੂਨ ਵੀ ਜਿਹੜੇ ਲੇਟ ਆ ਰਹੇ ਹੋ, ਠੀਕ ਹੈ। ਸੋ ਕੱਲ ਨੂੰ ਕਲਾਸ ਮੈਨੂੰ ਤੋਂ ਲੱਗਦਾ ਵੀ ਆਪਾਂ ਢਾਈ ਵਜੇ ਨਾ ਕਰ ਲਿਆ ਕਰੀਏ, ਮੈਨੂੰ ਐ ਲੱਗਦਾ ਕਿ ਠੀਕ ਹੈ, ਮਤਲਬ ਠੀਕ ਹੈ, ਹਨਾ, ਬਾਅਦ ਚ ਦੇਖ ਲਿਆ ਕਰਨਗੇ ਯਾਰ। ਜਿਨ੍ਹਾਂ ਨੇ ਵੀ ਕਲਾਸ ਦੇਖਣੀ ਹੈ ਆਫਲਾਈਨ ਵੀ ਬਾਅਦ ਚ ਪਿਆ ਰਹਿੰਦਾ ਲਿੰਕ, ਬਾਅਦ ਚ ਦੇਖ ਲਿਆ ਕਰੋ, ਠੀਕ ਹੈ। ਮੈਨੂੰ ਪਤਾ ਬਹੁਤ ਸਾਰੇ ਲੇਟ ਆਉਂਦੇ ਆ, ਕੋਈ ਗੱਲ ਨਹੀਂ, ਜਿਨ੍ਹਾਂ ਨੇ ਦੇਖਣੀ ਹੈ ਬਾਅਦ ਚ ਦੇਖ ਲੈਣਗੇ ਵੀ, ਕਿਉਂਕਿ ਹੁਣ ਜੇ ਆਪਾਂ ਇਹ ਸੋਚੀਏ ਵੀ ਅਸੀਂ ਨਾਲੇ ਤਾਂ ਪੇਪਰ ਪਾਸ ਕਰਨਾ ਹੈ, ਨਾਲੇ ਸਾਡੇ ਕੋਲੇ ਕਲਾਸ ਦੇਖਣ ਦਾ ਟਾਈਮ ਨਹੀਂ ਹੈਗਾ, ਤਾਂ ਫਿਰ ਵੀ ਇਹ ਗਲਤ ਆ, ਹਨਾ। ਕਹਿੰਦੇ ਅਕੈਡਮੀ ਕਿੱਥੇ ਹੈ ਜੀ? ਆਪਾਂ ਵੀ ਅਕੈਡਮੀ, ਆਪਾਂ ਮਾਨਸਾ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹਾਂ, ਮਾਨਸਾ ਤੋਂ, ਠੀਕ ਹੈ। ਬਲਾਕ ਬੁਢਲਾਡਾ ਆਪਣਾ, ਬੁਢਲਾਡਾ ਆਪਣਾ ਸ਼ਹਿਰ ਪੈਂਦਾ, ਠੀਕ ਹੈ। ਤੇ ਆਪਾਂ ਆਫਲਾਈਨ ਵੈਸੇ ਅਕੈਡਮੀ ਆਪਣੀ ਨਹੀਂ, ਆਪਾਂ ਆਨਲਾਈਨ ਹੀ ਕਰਵਾਉਂਦੇ ਆ। ਆਪਣਾ ਐਪ ਬਣਿਆ ਹੋਇਆ M S W study, ਉੱਥੇ ਸਾਰੇ ਕੋਰਸ ਵਗੈਰਾ ਆਪਣੇ ਹੁੰਦੇ ਆ ਥਿਉਰੀ 'ਚ ਵੀਡੀਓ ਲੈਕਚਰ ਰਾਹੀਂ, ਠੀਕ ਹੈ। ਤੇ ਬਾਕੀ ਆਪਾਂ YouTube ਤੇ ਆਪਣਾ ਇਹ ਚੈਨਲ ਬਣਿਆ ਹੋਇਆ ਜਿਹਤੇ ਤੁਸੀਂ ਦੇਖ ਰਹੇ ਹੋ, ਇਹ ਤੇ ਸਾਰੀਆਂ ਕਲਾਸਾਂ ਕਰਦੇ ਆ। ਇਸ ਚੈਨਲ ਨੂੰ ਵੀ ਤੁਸੀਂ ਆਪਣਾ ਫੋਲੋ ਕਰ ਲਓ, ਇਹ ਤੇ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਐਗਜ਼ਾਮ ਦੇ ਪੱਖ ਤੋਂ, PSTET ਦੇ ਪੱਖ ਤੋਂ ਮਿਲਦੀਆਂ ਰਹਿਣਗੀਆਂ।
ਗੁਰਮੀਤ ਸਿੰਘ ਕਹਿੰਦੇ ਸਰ ਅਸੀਂ ਤੁਹਾਨੂੰ ਮੋਟੀਵੇਸ਼ਨ ਕਰਾਂਗੇ। ਠੀਕ ਹੈ ਬਈ, ਧੰਨਵਾਦ। ਹਾਂ, ਮੋਟੀਵੇਸ਼ਨ ਦੀ ਜ਼ਰੂਰਤ ਆ ਬਈ। ਵੀ ਅਠਾਰਾਂ ਪ੍ਰਸ਼ਨ ਸੀ, ਇਹ ਇੱਕ ਕਿੱਧਰ ਗਿਆ? ਮੈਂ ਇੱਕ ਵਾਰੀ ਚੈੱਕ ਕਰ ਲਾਂ ਵੀ ਪ੍ਰਸ਼ਨ ਤਾਂ ਅਠਾਰਾਂ ਸੀ ਮਤਲਬ, ਇੱਕ ਵਾਰੀ ਮੈਂ ਦੇਖ ਲਾਂ। ਸਤਾਰਾਂ ਹੀ ਰਹਿ ਗਏ ਵਿਚਾਰੇ। ਹਾਂ, ਸਤਾਰਾਂ ਹੀ ਸੀ ਬਈ, ਅੱਜ ਦੀ ਕਲਾਸ 'ਚ ਨਹੀਂ ਰਹਿਣਗੇ। ਇਹਦਾ ਆਨਸਰ ਤੁਹਾਡਾ ਹੋਣਾ ਵੀ ਸਰੋਂ ਤੋਂ ਕੀ ਮਿਲਦਾ ਸਾਨੂੰ? ਤੇਲ ਪੈਦਾ ਮਿਲਦਾ, ਤੇਲ, ਸਰੋਂ ਦਾ ਤੇਲ, ਹਨਾ। ਸੋ ਅੱਜ ਦੀ ਕਲਾਸ ਤਾਂ ਇੰਨਾ ਹੀ ਰਹਿਣਾ, ਹੌਲੀ ਹੌਲੀ ਕੋਈ ਨਾ ਪ੍ਰਸ਼ਨਾਂ ਦੀ ਗਿਣਤੀ ਵਧਾਵਾਂਗੇ, ਠੀਕ ਹੈ ਬਈ। ਥੋੜਾ ਜਿਹਾ ਨਾ ਜਿਵੇਂ ਕਹਿੰਦੇ ਹਲੇ ਸਿਸਟਮ ਜਿਹਾ ਸੈੱਟ ਨਹੀਂ ਆ ਰਿਹਾ। ਅੱਛਾ, ਕਹਿੰਦੇ ਮਾਨਸਾ ਏਰੀਆ 'ਚੋਂ ਪੇਪਰ ਕਲੀਅਰ ਹੈ, ਮਿਲ ਕੇ ਜਾਵਾਂਗੇ ਬਈ। ਸੌ ਪਰਸੈਂਟ ਹੋ ਜਾਊਗਾ ਪੇਪਰ ਕਲੀਅਰ, ਪਰ ਰੈਗੂਲਰ ਬਣੇ ਰਹੋ, ਠੀਕ ਹੈ, ਰੈਗੂਲਰ ਬਣੇ ਰਹੋ। ਸੀਡੀਪੀ ਆਪਣੀ ਸਾਢੇ ਅੱਠ ਵਜੇ ਰਾਤ ਨੂੰ ਕਲਾਸ ਹੁੰਦੀ ਹੈ, ਜਿਹੜੇ ਸੀਡੀਪੀ ਦੀ ਕਲਾਸ ਦੇਖਦੇ ਹੋ ਜਰੂਰ ਦੇਖੋ, ਠੀਕ ਹੈ। ਇਸ ਤੋਂ ਇਲਾਵਾ ਆਪਣੀ ਪੰਜਾਬੀ ਦੀ ਚਾਰ ਵਜੇ ਕਲਾਸ ਹੁੰਦੀ ਹੈ ਮੈਡਮ ਰਸ਼ਪਾਲ ਵੱਲੋਂ, ਉਹ ਕਲਾਸ ਤੁਸੀਂ ਜ਼ਰੂਰ ਕਰੋ, ਠੀਕ ਹੈ। ਮਤਲਬ ਤੀਹ ਨੰਬਰਾਂ ਦੀ ਸੀਡੀਪੀ ਰਾਤੀ ਸਾਢੇ ਅੱਠ ਵਜੇ ਕਲਾਸ, ਤੀਹ ਦੀ ਵੀ ਪੰਜਾਬੀ, ਤੀਹ ਦੀ ਤੁਹਾਡੀ ਆ ਹੋ ਗਈ, ਨੱਬੇ ਨੰਬਰਾਂ ਦਾ ਈਟੀਟੀ ਦਾ ਕੰਮ ਤੁਹਾਡਾ ਹੋ ਰਿਹਾ ਆਪਣੇ ਕੋਲੇ, ਠੀਕ ਹੈ। ਸੋ ਕੋਸ਼ਿਸ਼ ਕਰਾਂਗੇ, ਜੇ ਤੁਸੀਂ ਹੋਰ ਮੈਥ ਵਗੈਰਾ ਜਾਂ ਇੰਗਲਿਸ਼ ਕਰਨਾ ਚਾਹੁੰਦੇ ਤਾਂ ਫਿਰ ਕੋਰਸ ਦੇ ਵਿੱਚ ਤੁਹਾਨੂੰ ਮਿਲ ਜਾਣੇ ਉਹਦੇ ਨਾਲ ਸੰਬੰਧਿਤ ਲੈਕਚਰ, ਹਨਾ। ਸੋ ਇਹ ਨਾਮ ਲਿਖ ਦਿਓ, subject, district, gender, free WhatsApp group 'ਚ ਐਡ ਹੋ ਜਾਓ, ਟੈਲੀਗ੍ਰਾਮ ਚੈਨਲ ਨੂੰ ਵੀ ਜੁਆਇਨ ਕਰ ਲਓ, ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਹੋਇਆ। ਫੂਡ ਚੈਨਲ ਟੌਪਿਕ ਵੀ ਸਾਰੇ ਕਰਵਾ ਦਾਂਗੇ, ਠੀਕ ਹੈ। ਸੋ ਰਾਹੁਲ ਨੈਨ ਦੀ ਤਰ੍ਹਾਂ ਤੁਸੀਂ ਵੀ ਇੱਕ ਸੌ ਪੰਦਰਾਂ ਅੰਕ ਲਿਜਾ ਸਕਦੇ ਹੋ ਇਹਨਾਂ ਫ੍ਰੀ ਕਲਾਸਾਂ ਦੇ ਰਾਹੀਂ। ਆਪਣੇ ਆਹ ਵਾਲੇ ਕੋਰਸ ਨੇ, ਆ ਈਟੀਟੀ ਵਾਲਿਆਂ ਵਾਸਤੇ ਫੁੱਲ ਕੋਰਸ ਹੈ, ਠੀਕ ਹੈ। ਇਸ ਕੋਰਸ ਦੇ ਵਿੱਚ ਮਨੋਵਿਗਿਆਨ, ਪੰਜਾਬੀ, ਇੰਗਲਿਸ਼, ਮੈਥ, EVS ਸਾਰਾ ਕੁਝ ਮਿਲੂਗਾ, ਜਿੱਥੇ ਕਿ ਤੁਹਾਨੂੰ ਮੌਕ ਟੈਸਟ ਵੀ ਪ੍ਰੋਵਾਈਡ ਹੋਣਗੇ, ਠੀਕ ਹੈ। ਸਿਰਫ ਚੌਵੀ ਸੌ ਨੜਿਨਵੇਂ ਦਾ ਕੋਰਸ ਹੈ, ਇੱਕ ਸਾਲ ਕੋਰਸ ਦੀ ਵੈਲਿਡਿਟੀ ਹੈ, ਠੀਕ ਹੈ ਜੀ। ਸੋ ਇਹਨਾਂ ਕੋਰਸਾਂ ਨੂੰ ਤੁਸੀਂ ਬਾਏ ਕਰ ਸਕਦੇ ਹੋ। ਐਸਐਸਟੀ ਵਾਲੇ, ਬੀਐਡ ਵਾਲੇ ਜਿਨ੍ਹਾਂ ਨੇ ਕੋਰਸ ਲੈਣਾ, ਇਹ ਵਾਲਾ ਕੋਰਸ ਲੈ ਸਕਦੇ ਹੋ। ਇੱਥੇ ਸਾਰਾ ਕੁਝ ਤੁਹਾਨੂੰ ਪ੍ਰੋਵਾਈਡ ਹੋਊਗਾ। ਜਿਹੜੇ ਐਮਸੀਕਿਊ ਕਰ ਰਹੇ ਆ ਵਿਦ ਥਿਉਰੀ ਸਾਨੂੰ ਮਿਲ ਜਾਣਗੇ। ਆ ਦੇਖੋ, ਹੁਣ ਬਹੁਤ ਸਾਰੇ ਕਹਿੰਦੇ ਟੌਪਿਕ ਕਿਹੜਾ ਹੈ। ਆ ਦੇਖੋ ਵੀ ਥਿਉਰੀ ਆਪਣੀ ਇਹ ਚ ਕਰਵਾਈ ਹੋਈ ਹੈ ਆਲਰੇਡੀ। ਆ ਦੇਖੋ, ਇਹ ਚ ਆਹ ਵਾਲਾ ਟੌਪਿਕ ਸੀ। ਆ ਦੇਖੋ, ਕਰਾਓ ਕਰੂ ਸਾਰਾ ਕੁਝ, ਠੀਕ ਹੈ। ਆ ਵੀ ਕਿਹੜੇ ਜਾਨਵਰ ਕੇ ਮਾਸਾਹਾਰੀ ਨੇ, ਕਿਹੜੇ ਬਿਨਾਂ ਉਸ ਵਾਲੇ ਨੇ, ਠੀਕ ਹੈ। ਆ ਦੇਖੋ, ਆਹ ਸਾਰਾ ਕੁਝ ਲਿਖਿਆ ਹੋਇਆ, ਠੀਕ ਹੈ। ਇਹ ਸਾਰਾ ਥਿਉਰੀ ਚ ਆ ਜਾਂਦਾ। ਇਹ ਥਿਉਰੀ ਕਾਫੀ ਵੱਡੀ ਹੈ, ਤਾਂ ਇਹਦਾ ਮਤਲਬ ਸੀ, ਆ ਦੇਖੋ, ਇਹ ਐਨਸੀਆਰਟੀ ਕਲਾਸ ਛੇਵੀਂ ਦੀ ਬੁੱਕ ਚੋਂ ਫੂਡ ਵਾਲਾ ਟੌਪਿਕ ਸੀ ਆਪਣਾ, ਠੀਕ ਹੈ। ਫੂਡ ਵਾਲਾ ਟੌਪਿਕ ਕਰਵਾਇਆ ਅੱਜ ਆਪਾਂ, ਫੂਡ ਦੇ ਟੌਪਿਕ ਨਾਲ ਸੰਬੰਧਿਤ ਆਪਾਂ ਪ੍ਰਸ਼ਨ ਕਰਾਏ ਆ, ਠੀਕ ਹੈ। ਇਹ ਪ੍ਰਸ਼ਨ ਤੁਸੀਂ ਕਰ ਸਕਦੇ ਹੋ, ਤਾਂ ਜੇ ਥਿਉਰੀ ਕਰਨੀ ਤਾਂ ਫਿਰ ਤੁਸੀਂ ਕੋਰਸ 'ਚ ਪਹੁੰਚ ਸਕਦੇ ਹੋ। ਸੋ ਧੰਨਵਾਦ ਜੀ।